ਇਹਨੇ ਅੱਜ ਮੈਨੂੰ ਖੇਤ ਕਿਵੇਂ ਇਕੱਲੇ ਨੂੰ ਬੁਲਾ ਲਿਆ? ਇੱਕ ਮੇਰਾ ਚ ਤੂੰ ਘਾਮੋਂ ਕਰੀ ਜਾਂਦਾ, ਕਿਤੇ ਨੇ ਊਂ ਤਾਂ ਹੀ ਕਾਂਡ ਕਰਤਾ ਕੋਈ ਹੈਗਾ ਸੱਪ ਇਹ ਹਰਾਮੀ। ਓਏ ਕਿੱਥੇ ਆ ਸੱਜੂਆ? ਹੁਣ ਅੱਖ 'ਚ ਪਾਣੀ ਲੜਕਦਾ। ਉਹ ਤਾਂ ਮੈਨੂੰ ਗੜੀ ਗਿਆ। ਓਏ ਆ ਜਾ, ਆ ਜਾ, ਹੁਣ ਮੈਂ ਖੇਤ ਵੀ ਆ ਗਿਆ।
ਓਏ ਆ ਜਾ, ਆ ਜਾ ਭਾਈ ਨੇ ਨੰਗਿਆ।
ਓਏ ਆ ਜਾ ਸੱਜੂ, ਆ ਜਾ।
ਖਸਮਾ ਪਰਾਂ ਖੜੀ, ਬਾਹਣ ਚ ਖੜੀ ਆਕਾ ਮਰੀ ਨਾ, ਗਾਹਾਂ ਤਾਂ ਆ ਜਾ।
ਓਏ ਆ ਜਾ, ਸੁਣਾ ਗੱਲਬਾਤ, ਆ ਜਾ। ਹੋਰ ਠੀਕ ਠਾਕ ਵਧੀਆ?
ਜਮਾ ਚੜ੍ਹਦੀ ਕਲਾ।
ਸਿਹਤਾਂ ਲੋਟ ਨੇ?
ਕਾਹਨੂੰ ਕਹਿਣਾ, ਸਿਹਤਾਂ ਤੈਨੂੰ ਪਤਾ ਕਾਜੂ ਹੀ ਚੱਲਦੇ ਨੇ ਤੇਰੇ।
ਉਹ ਤੈਂ ਇੰਨੀ ਅੱਗ ਕਿਉਂ ਮਚਾ ਰੱਖੀ ਆ?
ਉਹ ਪਹਿਲਾਂ ਤਾਂ ਤੂੰ ਇੱਧਰ ਬੈਠ ਯਾਰ ਭਾਈ ਨੇ ਆ, ਸਿੱਧੇ ਸਮੇਂ ਦਾ ਬੈਠ, ਪੈਰਾਂ ਦੇ ਬੈਠਾ ਤੂੰ ਵੀ।
ਅੱਜ ਇੰਨੀ ਕਿਵੇਂ ਸੇਵਾ ਕਰਦਾ ਉਹਦੇ ਭਾਈ ਦੀ?
ਉਹ ਮਹਾ ਵੱਡੇ ਭਾਈ ਦੀ ਸੇਵਾ ਹੀ ਕਰ ਲਈਏ ਚੱਲ।
ਅੱਛਾ, ਫਿਰ ਤਾਂ ਧੰਨਵਾਦ ਤੇਰਾ ਯਾਰ।
ਹੋਰ ਹੋਰ, ਇਹ ਤਾਂ ਪਿਆਰ ਮੁਹੱਬਤ ਹੀ ਜਾਂਦੇ ਨੇ ਨਾਲ ਬੱਲਿਆ, ਹੋਰ ਕੁਛ ਨਹੀਂ ਜਾਂਦਾ।
ਹੈ ਤਾਂ ਬੜਾ ਪਿਆਰ ਹੀ ਆ।
ਹਾਂ, ਲਾਏਗਾ ਸਿਪ ਸਿਪ ਫਿਰ।
ਚੱਕ ਲਿਆ।
ਹਾਏ ਹਾਏ, ਤੂੰ ਤਾਂ ਬੜਾ ਲੇਟ ਹੋ ਗਿਆ ਭਾਈ ਨੇ।
ਅੱਛਾ।
ਤੇਰੇ ਆਉਣ ਨੂੰ ਮੈਂ ਦੋ ਦੋ ਘੁੱਟਾਂ ਤੇ ਲਾਈ ਬੈਠਾ।
ਮੇਰੀ ਗੱਲ ਸੁਣ ਲੈ ਇੱਕ।
ਹਾਂ।
ਇੱਕ ਯਾਰੀ ਨਿਭਾ ਦੀ ਆਪਣੀ।
ਕਿਵੇਂ?
ਜਿੱਦੇ ਮੈਂ ਮਰ ਗਿਆ ਨਾ, ਸੇਵਾ ਤੇ ਮੈਂ ਦਾਰੂ ਉੱਤੇ ਪਾਈ ਮੇਰੇ ਸਰੀਰ ਤੇ।
ਹਾਂ, ਆਹੋ, ਮਰਦਾ ਮਰਦਾ ਵੀ ਮੇਰੇ ਜੁੱਤੀਆਂ ਪਵਾ ਜਾ।
ਓ ਨਾ ਨਾ, ਘਿਓ ਘੂ ਰਹਿਣ ਦੇ ਚੰਗਾ ਦਾਰੂ।
ਓਏ ਚੰਗਾ ਲਿਆਉਣਾ ਭਾਈ ਨੇ, ਲਿਆਉਣਾ ਲਿਆਉਣਾ ਲਿਆਉਣਾ।
ਚੱਕ ਲਿਆ ਕਰ ਹਿੰਮਤ ਨਾਲ।
ਉਹ ਤਾਂ ਆਇਆ ਨਹੀਂ, ਮੈਂ ਤਾਂ ਖਾਂ, ਮੇਰੇ ਤਾਂ ਕੀੜੇ ਲੜੀਆਂ ਜਾਂਦੀ।
ਚੱਕ ਲਿਆ ਕਰਾਂ। ਹਾਏ, ਉਹ ਨਿਕਲਿਆ ਅੰਦਰੋਂ। ਇੰਨਾ ਟਾਈਮ ਹੁਣ ਦਾਰੂ ਇੱਕ ਟਾਈਮ ਨੂੰ ਅੰਦਰੋਂ ਅੰਦਰ ਹੀ ਖਾ ਗਏ। ਇੰਨਾ ਟਾਈਮ ਮੈਂ ਦੋ ਬੋਤਲਾਂ ਪੀ ਗਿਆ ਹੁੰਦਾ।
ਓਏ ਆ ਗਿਆ, ਆ ਗਿਆ। ਹੁਣ ਇੰਨੀ ਕਾਹਲ ਹੋ ਗਈ ਆ, ਕਾਗਜ਼ ਤਾਂ ਪਾੜ ਲੈਂਦੇ ਤੂੰ। ਪਹਿਲੇ ਤੋੜਦੀ ਰੱਖੀ ਹੋਈ ਸੀ ਦੱਬ ਕੇ। ਨਾਲੇ ਜੇ ਪੁਲਿਸ ਨੂੰ ਪਤਾ ਲੱਗ ਗਿਆ ਨਾ, ਚਿੱਤੜ ਗੁਲਗੁਲਿਆਂ ਨਾਲ ਦੇ ਕਰ ਦੂ ਕੁੱਟ ਕੁੱਟ। ਉੱਤੋਂ ਵੋਟਾਂ ਦਾ ਟਾਈਮ ਹੈ। ਲੈ ਝੁਲਸ ਲੈ ਹੁਣ।
ਉਹਨਾਂ ਫੜਾ ਕਰਾਂ।
ਓਏ ਮੇਰੇ ਸਾਲ ਦੀ ਜਾਨ ਨਿਕਲੀ ਜਾਂਦੀ ਦਾਰੂ ਬਿਨਾਂ।
ਓਏ ਇਹਨੇ ਜਹੀ ਜਾਣ ਆਪਣੀ।
ਗੱਲ ਤਾਂ ਸੁਣ ਲੈ, ਤੇਜ਼ ਬਾਲੀਆ ਕਰੰਟ ਚ ਨਿਰਾ ਕਰੰਟੀ ਐ।
ਉਹ ਪੈਗ ਪਾ ਯਾਰ, ਬਥੇਰਾ ਪੀਤੇ ਨਾ ਹੁਣ ਤੱਕ।
ਲੈ ਫੜ ਫੜ, ਖੜ ਜਾ, ਮੈਨੂੰ ਚੇਸ ਕਰਾਂਗੇ ਚੇਸ।
ਪਾਣੀ ਪਾਣੀ ਪੂਣੀ ਤਾਂ ਰਹਿਣ ਦੇ ਹਨਾ।
ਨਾ ਨਾ, ਪਾਣੀ ਨਹੀਂ, ਚੇਸ ਕਿਹੜਾ ਕਰੂ ਚੇਸ ਇਹ। ਆਹ ਲੈ ਮੋੜ ਦੇ, ਦੂਜਾ ਪੈਗ ਮੋੜ ਦੇ।
ਇੱਕ ਹੋਰ ਪਾ ਦੇ। ਜਾਂ ਦੇ ਅੰਦਰ ਭੰਨਿਆ ਪਿਆ।
ਵੱਡਾ ਪਾ, ਵੱਡਾ ਵੱਡਾ। ਆ
ਬੜਾਈ ਕਿੱਥੋਂ ਹੋਏ ਇਹ?
ਹੈ, ਮੈਂ ਕਹਿੰਦਾ ਇੱਕ ਹੋਰ ਮੋੜ ਦੇ, ਤੀਰ ਕਰ ਦੇ।
ਪਾ। ਬਾਈ ਸੱਜੂ, ਦਾਰੂ ਵਾਈ ਤੇ ਯਾਰ।
ਹੋ ਤੈਨੂੰ ਕਿਹਾ ਦੀ ਵੀ ਦਾਰੂ ਤੇਜ਼ ਐ।
ਮੈਨੂੰ ਐ ਦੱਸ ਵੀ ਅੱਜ ਵਾਲੇ ਭਾਈ ਤੇ ਦਿਆਲ ਕਿਵੇਂ ਹੋ ਗਿਆ?
ਬਸ ਮੈਂ ਤੈਨੂੰ ਇੱਕ ਖੁਸ਼ਖਬਰੀ ਦੇਣੀ ਆ ਭਾਈ ਨਾ, ਖੁਸ਼ਖਬਰੀ।
ਕਾਹਦੀ ਖੁਸ਼ਖਬਰੀ?
ਵਿਆਹ ਕਰਾ ਰਿਹਾ ਮੈਂ।
ਵਿਆਹ ਤੇ ਮੁੰਡੇ ਦਾ?
ਸੁਣ ਸੁਣਾ ਮੁੰਡੇ ਦਾ, ਮੇਰਾ ਆਪਦਾ ਕਰਾ ਰਿਹਾ ਮੈਂ।
ਭਾਈ ਤੂੰ ਵੀ ਡੱਕਿਆ ਹੋਈ ਕੁਛ ਬੋਲਿਆ, ਵਿਆਹ ਤੇਰੇ ਮੁੰਡੇ ਦਾ ਹੋਊ।
ਲੱਗਿਆ ਕਿ ਮੈਂ ਸੁਣ ਸੁਣਾ ਹੋਇਆ। ਓਏ ਨਹੀਂ, ਓਏ ਆਪਦਾ ਕਰਾਣਾ ਭਾਈ ਸਿਆ।
ਮੈਂ ਕਿਹਾ ਤੂੰ ਹੋਈ ਪਾਈ ਡਾਂਗਾ ਮਾਰੀ ਨਾ ਯਾਰ।
ਤੈਨੂੰ ਭਰਜਾਈ ਲਿਆ ਕੇ ਦੇਣੀ ਜਮਾ ਗਾਜਰ ਵਰਗੀ, ਜਮੀ ਗਾਜਰ ਲਾਲ ਸੂਹੀ।
ਫਿਰ ਮੈਂ ਇੱਕ ਕੰਮ ਹੋਰ ਨਾ ਕਰਾਂ, ਜੇ ਤੇਰਾ ਵਿਆਹ ਫਿਰ ਮੈਂ ਆਪਣੇ ਅਮਨ ਪੁੱਤ ਨੂੰ ਫੋਨ ਨਾ ਕਰਦਾ।
ਹਾਂ, ਉਹਨੂੰ ਨਾ ਦੱਸ ਦੋਸਤ ਨਹੀਂ ਤੈਨੂੰ ਮੈਂ ਪਹਿਲਾਂ ਤਾਂ ਹੀ ਤਾਂ ਤੈਨੂੰ ਉਰੇ ਬੁਲਾਇਆ ਪਾਰਟੀ ਦੇਣ ਨੂੰ।
ਐ ਬਈ ਦੱਸਾਂ ਜਵਾਕ ਨਾ ਆ ਜਾਊਗਾ, ਭੱਗਾ ਮੈਂ ਭੱਗਾ ਹੈ।
ਇੱਕ ਗੱਲ ਹੋਰ ਹੈ, ਵਿਚੋਲਾ ਮੈਂ ਉਰੇ ਸੱਦ ਲਿਆ ਹੁਣ ਫੋਨ ਕਰਕੇ, ਰਿਸ਼ਤਾ ਮੇਰਾ ਹੋ ਗਿਆ, ਕੱਲ ਨੂੰ ਜਾਊ ਬਰਾਤ।
ਹਾਂ ਵਿਚੋਲਾ ਵੀ। ਅੱਛਾ
ਜੇ ਤਾਂ ਆਹ ਦਾਰੂ ਦੀਆਂ 4 ਬੋਤਲਾਂ ਹੋਰ ਲੈਣੀਆਂ ਨੇ ਫੇਰ ਤਾਂ ਨਾ ਮਤਲਬ ਗੱਲ ਕਰੀ, ਨਹੀਂ ਬਾਕੀ ਤੇਰੀ ਮਰਜ਼ੀ ਕਰਦੀ ਕਰਨੀ। ਹੁਣ ਤੂੰ ਦੱਸ ਕਿਵੇਂ ਕਰਨਾ, ਲੈਣੀਆਂ 4 ਬੋਤਲਾਂ?
ਚਾਹ ਬੋਤਲਾਂ
ਹਾਂ, ਇਹਦੇ ਨੂੰ ਵੀ ਜ਼ਿਆਦੇ ਕਰੰਟ ਆ ਉਹਨਾਂ ਚ।
ਭਾਵੇਂ ਮੈਂ ਆਪ ਤੇਰਾ ਮੁੰਡਾ ਖਾ ਕੇ ਯਾਰ, ਮੈਨੂੰ ਆਪਣੀ ਯਾਦ ਆ ਭਾਵਾਂ ਪਿਆਰ ਆ।
ਹਾਂ ਹਾਂ, ਦੱਸੀ ਨਾ ਸਿਆ।
ਨਾ ਮੈਂ ਜ਼ਮੀਨ ਦਾ ਚਾਹ ਬੋਲਾ ਦਾਰੂ ਦਾ ਮੈਂ ਜਵਾਨ ਤੇ ਨਹੀਂ, ਜਵਾਨ ਤੇ
ਹਾਂ ਹਾਂ ਹਾਂ, ਪੱਕੀਆਂ ਨਾ ਜਵਾਨ ਆ ਵਿਚੋਲਾ ਵੀ ਆਉਣ ਵਾਲੀ ਹੋਊ ਬਸ, ਤੁਰਿਆ ਹੋਇਆ ਨਾ, ਮੈਨੂੰ ਫੋਨ ਕਰਤਾ ਪਹਿਲਾਂ। ਪੈ ਜਾ ਨੀ ਤੂੰ ਪੈ ਜਾ। ਆ ਤਾਂ ਕਰਤਾ ਗੋਲ ਲੈ। ਲੈ ਕੇ ਵਿਆਹ ਕੇ ਜਾਣਾ।
ਉਹ ਕਿਵੇਂ ਆ ਬੜਿਆ?
ਓ ਵਿਚੋਲਿਆ ਪਾ ਓਏ ਮਾਂ ਦਾ ਪੁੱਤਾਂ ਐ ਮੰਨ, ਜਿਹੇ ਜੀ ਮੇਰੀ ਘਰ ਵਾਲੀ ਆ ਗਈ, ਜਿਹੇ ਜਿਹਾ ਆ ਗਿਆ ਤੂੰ। ਓਏ ਆਹ ਬੱਚਾ
ਇਹ ਭਾਣਜਾ ਆਪਣਾ, ਇਹ ਗਾਹਾਂ ਗੇਮ ਕਰਦਾ ਗਾ, ਮੈਂ ਉੱਥੋਂ ਲੈ ਕੇ ਆਇਆ ਸੀ ਇਹਨੂੰ ਗਰਾਊਂਡ ਚੋਂ।
ਅੱਛਾ ਹੀਰੋ ਹੀਰੋ ਹੀ ਲੱਗਦਾ, ਹੀਰੋ ਹੀ ਇਹ ਵੀ। ਇਹਨੂੰ ਐ ਕਰ, ਇਹਨੂੰ ਸਬਰਾਲਾ ਬਣਾ ਮੇਰਾ ਕਰ ਨੂੰ ਸਬਰਾਲਾ ਬਣਾ ਦੇ।
ਅੱਛਾ ਕੋਈ ਨਾ, ਇਹ ਤਾਂ ਆਪਣੇ ਹੱਥ 'ਚ ਹੀ ਆ, ਕੋਈ ਨਾ।
ਹਾਂ ਸੌ ਲੱਗੇ ਜਦ ਤੂੰ ਮੋੜ ਮੁੜਿਆ ਨਾ, ਐ ਲੱਗ ਜੇ ਮੇਰੀ ਘਰ ਵਾਲੀ ਆ ਗਈ ਹੁੰਦੀ ਐ।
ਹਾਂ,
ਚਾਹੋ ਚੜ ਅੱਖਾਂ ਤਰਸੀਆਂ ਪਈਆਂ ਨੇ ਪਹੀ ਚ, ਐ ਲੱਗਦਾ ਵੀ ਕਦੋਂ ਦਿਨ ਸਿਪੇ, ਰਾਤ ਹੂ ਕਦੋਂ ਸਵੇਰ ਹੂ।
ਉਹ ਆ ਕਿਵੇਂ ਗੇੜੇ ਖਾਈ ਜਾਂਦਾ ਬੜਾ?
ਇਹ ਤਾਂ ਪੰਨਿਆ ਪਿਆ।
ਕਿਵੇਂ
ਉਹ ਦਾਰੂ ਵਾਲੀ ਪੀ ਗਿਆ, ਲੱਤਾਂ ਤਾਹਾਂ ਕਰਤੀਆਂ ਘਰ ਦੀ ਦਾਰੂ ਦੀ।
ਇਹ ਡਕਾਇਆ ਪਿਆ, ਤੂੰ ਸੋਫੀ ਆ।
ਮੈਂ ਤਾਂ ਵਿਚੋਲਾ ਫਿਰ ਮੈਨੂੰ ਤਾਂ ਵਿਆਹ ਦੀ ਬੜਾ ਨਸ਼ਾ ਨਾ ਹੋਣਾ, ਮੈਂ ਤਾਂ ਸਾਰਾ ਕੁਝ ਛੱਡ ਗਿਆ ਆਹ ਦਾਰੂ ਪਹਿਲਾਂ ਜਾ।
ਚੱਲ ਭਾਈ ਤੁਹਾਡੀਆਂ ਤੁਸੀਂ ਜਾਣੋ, ਪਤਾ ਨਹੀਂ ਕੀ ਕੁਛ ਕਰਦੇ ਹੋ।
ਹਾਂ ਉਹ ਕਾਹਨੂੰ ਇਹ ਖਾਂਦਾ ਆਪਦੀ ਘਰ ਵਾਲੀ ਤੋਂ ਖੌਂਸੜੇ, ਤਾਂ ਕਰਕੇ ਦੁੱਖ ਜੀ ਪੀ ਜਾਂਦਾ ਖਸਮ।
ਹਾਂ
ਆਪਣੇ ਤਾਂ ਨਹੀਂ ਇਹ ਹੈਗੀ।
ਨਾ ਨਾ, ਉਹ ਤਾਂ ਗਊ ਆ ਗਊ।
ਹਾਂ ਨਾ ਗਊ ਗਾਊ ਨਾ ਹੋਵੇ, ਰੰਨ ਕੂੰਜ ਵਰਗੀ ਹੋਵੇ, ਸਿੱਧੀ ਗੱਲ ਆ ਵਿਚੋਲਿਆ।
ਮੈਂ ਕਹਿਣਾ ਉਹ ਤਾਂ ਆਲੇ ਦੁਆਲੇ ਆਪਣੇ ਸਾਰੇ ਸੰਗਰੂਰ ਜ਼ਿਲ੍ਹੇ 'ਚ ਨਹੀਂ ਹੋਣੀ।
ਬਸ ਨਾਲ ਇੱਕ ਗੱਲ ਹੋਰ, ਵਿਆਹ ਵਾਲੀ ਗੱਡੀ ਗੁੱਡੀ ਕਰ ਲਈ ਕਿ ਬੱਸ ਤੇ ਜਾਵਾਂਗੇ?
ਹਾਂ, ਗੱਡੀ ਤਾਂ ਇਹੀ ਜੀ ਕਿਸੇ ਨੇ ਬੁੜਿਆ ਕਦੇ ਪੰਜਾਬ 'ਚ ਨਹੀਂ ਕਰੀ ਹੋਣੀ।
ਬਸ ਉਹ ਖੜ ਜਾ, ਜਾਵਾਂਗੇ ਵੱਡਾ ਬਰਾਤ ਵਾਲਾ। ਗੱਲ ਆਏ ਐ।
ਪੁੱਤ ਪੁੱਤ ਤੂੰ ਐ ਕਰ ਖੇਡ ਪੁੱਤ, ਅਸੀਂ ਮਾੜੀ ਮੋਟੀ ਗੱਲ ਕਰ ਲਈਏ ਕੋਈ।
ਚੱਲ ਚੱਲ ਬੱਚੇ ਚੱਲ, 10 ਮਿੰਟਾਂ 'ਚ ਪਤਾ ਲੱਗ ਜੇ ਕੱਲ ਨੂੰ ਵੀ ਸੱਜੂ ਆ ਰਿਹਾ।
ਮੈਂ ਕਹਿਣਾ ਬੁੜਿਆ ਟੈਨਸ਼ਨ ਹੀ ਨਾ ਲੈ।
ਹਾਂ
ਉਹ ਦੋ ਬੰਦੇ ਬਰਾਤ ਜਾਣਗੇ ਓਏ ਦੋ।
ਉਹ ਖੜ ਜਾ, ਪਿੰਡ ਸਾਰਾ ਜਾਊ ਬਰਾਤ।
ਇਹਨੂੰ ਇੱਕ ਹੋਰ ਪੈ ਦੇ, ਇਹਨੂੰ ਚੁੱਪੇ ਦਾ ਮੂੰਹ ਬੰਦ ਕਰਾ ਪਹਿਲਾਂ।
ਹੈਂ ਨਾ ਇਹਨਾਂ ਤਾਂ ਮੈਂ ਕਰਿਆ ਹੋਇਆ ਕੰਮ,
ਮੈਂ ਓਏ ਸੱਜੂ ਸੱਜੂ
ਹਾਂ
ਇਹ ਨਹੀਂ ਬੋਲਦੇ ਤਾਂ ਉਹ ਨਸ਼ੇ 'ਚ ਆ ਥੋੜਾ ਜਿਹਾ,
ਸੱਜੂ
ਅੱਛਾ
ਹੁਣ ਤਾਂ ਇਹਦੀ ਬੋਲਤੀ ਬੰਦ ਆ ਜਮਾ।
ਲੈ ਐਂ ਕਰ ਬੁੜਿਆ, ਬੈਠ ਠੰਡੇ ਮਤੇ ਗੱਲ ਕਰਦੇ ਆ।
ਯਾਰਾ ਉਹ ਭਾਇਆ ਯਾਰ ਇੱਧਰ ਨੂੰ ਹੋ ਮਾੜਾ ਜਿਹਾ, ਥੱਲੀ ਡਿੱਗ ਪਾ ਜਾ ਮੰਜੇ ਤੇ ਰਗੜਾ ਹੁਣ ਕੰਮ ਆ ਕੋਈ।
ਇੱਕ ਗੱਲ ਵਿਚੋਲੇ ਸਿਆਣੀ ਗੱਲ ਤੈਨੂੰ ਦੱਸਦਾ।
ਹਾਂ ਬਾਬਾ।
ਹੁਣ ਤੇਰੇ ਆਸਰੀ ਆ ਸਾਰਾ ਕੁਛ।
ਮੈਂ ਕਹਿੰਦਾ ਤੂੰ ਟੈਨਸ਼ਨ ਨਾ ਲੈ ਕਾਸੇ ਦੀ ਵੀ, ਸਾਰੇ ਪ੍ਰਬੰਧ ਮੇਰੇ ਕਰੇ ਪਏ ਨੇ, ਸਾਰਾ ਇੰਤਜ਼ਾਮ ਕਰਿਆ ਪਿਆ।
ਹਾਂ, ਇਹ ਗੱਲ
ਸਾਰੀ ਜ਼ਿੰਮੇਵਾਰੀ ਮੇਰੀ ਆਪੀ ਆ।
ਤੇਰੀ ਮਕਲਾਬ ਦੀ, ਜਿਵੇਂ ਤੇਰੇ ਤਾਂ ਗਲੀ ਦਾਰੂ ਪੀਣ ਦੀ ਡਿਊਟੀ ਆ ਭਾਈ ਨੇ, ਦਾਰੂ ਹੀ ਪੀਣੀ ਆ ਤਾਂ ਕੱਲ ਨੂੰ ਦੇਖੇ ਜਿਹੜੇ ਭੈਣ ਵਿਚੋਲਿਆ। ਇਹ ਕੰਮ ਹੁੰਦਾ ਰਿਸਕੀ, ਜਿਹੜੀ ਵਡੇਰੀ ਉਮਰ ਹੁੰਦੀ ਹੈ ਨਾ, ਇਹ ਕੰਮ ਰਿਸਕੀ ਵਾਲੀ ਹੁੰਦੀ ਹੈ। ਹੁਣ 6 ਵਜੇ ਨੂੰ ਗੱਡੀ ਪੁੱਲਾਂ ਵਾਲੀ ਘਰੇ ਹੋਵੇ।
ਕੋਈ ਨਾ, ਮੈਂ ਕਹਿੰਦਾ ਮੇਰਾ ਤਾਂ ਇਹੀ ਕੰਮ ਆ ਨਾ, ਮੈਂ ਆਪੇ ਦੇਖ ਲੂੰ, ਤੂੰ ਕਾਹਨੂੰ ਟੈਨਸ਼ਨ ਲਈ ਆ?
ਹਾਂ ਨਾ, ਆਪਾਂ ਨਿਰਨੇ ਕਾਲਜ ਹੀ ਵਿਆਹ ਕਰਾਉਣਾ, ਨਿਰਨੇ ਕਾਲਜ। ਹਾਂ ਨਾ, ਪਹਿਲਾਂ ਵੀ ਤਾਂ ਆਪਾਂ ਕੰਡੇ ਤਾਂ ਕੱਢੇ ਹੋਣਗੇ ਹਜੇ।
ਹਾਂ, ਬਥੇਰੇ ਕੱਢਣੇ ਆ ਤੇ ਲੌਂਗੋਵਾਲ ਕਰਾਏ ਨੇ ਦੋ ਰਿਸ਼ਤੇ।
ਅੱਛਾ ਜੀ, ਬਸ ਫਿਰ ਆਏ ਐ ਸ਼ਾਮ ਨੂੰ ਆਪਾਂ ਰੱਖਿਆ ਪਾਰਟੀ, ਡੀਜੇ ਚੱਲੂ ਉੱਥੇ, ਸਾਰੇ ਪਿੰਡ 'ਚ ਹਾਹਾਕਾਰ ਮੱਚੀ ਵੀ ਸੱਜੂ ਪਿਆ ਹੈਗਾ ਦੁਬਾਰੇ। ਆਪਾਂ ਪ੍ਰੋਗਰਾਮ ਸਾਰਾ ਵਧੀਆ ਕਰ ਦਾਂਗੇ।
ਸੱਜੂਆ, ਮੈਂ ਅਮਨ ਨੂੰ ਫੋਨ ਕਰਦਾ।
ਮੈਂ ਕਹਿੰਦਾ ਕਾਹਦੀ ਟੈਨਸ਼ਨ ਲੈਣਾ?
ਉਹ ਸਾਲਾ ਬਣਿਆ ਬੰਦਾ ਭਾਈ ਨਾ, ਪੰਜ ਬੋਤਲਾਂ ਯਾਦ ਰੱਖ, ਜੇ ਮੂੰਹ ਬੰਦ ਰੱਖੀਆਂ ਪੰਜ ਬੋਤਲਾਂ ਨੇ, ਨਹੀਂ ਫਿਰ ਇੱਥੇ ਡਿੱਗੜਾ ਪੈ ਰਹੇ ਕਿਤੇ।
ਕਿਹੜਾ, ਮੈਨੂੰ ਤਾਂ ਲੱਗਦਾ ਹੁਣੀ ਨਹੀਂ ਘਰੇ ਜਾਣਾ ਹੈਗਾ।
ਨਾ ਨਾ ਵਿਚੋਲਾ, ਦਾਰੂ ਦਾ ਤਾਂ ਬੜਾ ਚੱਸੜੂ ਆ ਇਹ, ਦਾਰੂ ਖਾਦੀ ਤਾਂ ਭਜਾ ਬੰਦਾ ਮਰਵਾਲਾ। ਤੂੰ ਐ ਹੋਰ ਆਪਣੇ ਪ੍ਰੋਗਰਾਮ ਸਾਰਾ ਪੱਕਾ ਉਧਰ।
ਉਹ ਤਾਂ ਪਰ ਸਾਰਾ ਠੀਕ ਆ, ਬਾਕੀ ਜਿਹੜੀ ਮਾੜੀ ਮੋਟੀ ਕੱਚ ਰਹਿੰਦੀ ਆ ਮੈਂ ਉਹ ਕਰਿਆ ਮਨ ਮੇੜਿਆ ਵਾ ਕੰਮ, ਠੀਕ ਆ?
ਹਾਂ ਬਸ ਕੱਢ ਦੇ ਰੜਕਾਂ ਕੱਢ ਦੇ, ਅੱਖ 'ਚ ਭੈਣਾ ਰੜਕੇ ਕੋਈ।
ਬਸ ਠੀਕ ਆ।
ਮੇਰੇ ਭਾਈ ਦਾ ਵਿਆਹ।
ਚੱਲ ਹੋਰ ਮੈਂ ਬੋਤਲ ਲਿਆਉਣਾ ਇੱਕ ਹੋਰ।
ਓਏ ਆ ਜਾ ਭਾਣਜਿਆ,
ਚੱਕ ਲੈ, ਚੱਕ ਲੈ, ਮੇਰੇ ਭਾਈ ਦਾ ਵਿਆਹ।
ਚੰਗਾ ਬੜਿਆ।
ਓਕੇ ਓਕੇ ਜੀ। ਹਾਏ ਹਾਏ, ਸੰਗ ਜੀ ਲੱਗੀ ਜਾਂਦੀ ਐ, ਇੰਨੇ ਬੰਦਾ ਵੀ ਦੀ ਇਕੱਠ ਵੀ ਦੀ ਲੰਘੂ ਕਿਵੇਂ ਮੈਂ? ਸਾਲਾ ਕੋਈ ਵੀ ਨਹੀਂ ਆਇਆ। ਰਾਤ ਤਾਂ ਸਾਰੇ ਡੱਕੇ ਹੋਏ ਕਹੀ ਗਏ ਨੇ ਅਸੀਂ ਆਵਾਂਗੇ ਸਵੇਰੇ 6 ਵਜੇ ਨੂੰ ਇੱਥੇ ਆ, ਅਸੀਂ 5 ਵਜੇ ਨੂੰ ਇੱਥੇ ਆ। ਮੈਨੂੰ ਹੋਰ ਲੱਗਦਾ ਪਟਾਕੇ ਦੀਵਾਲੀ ਤੋਂ ਪਹਿਲਾਂ ਹੀ ਚੱਲ ਗਏ ਸਾਰੇ। ਸ਼ੇਰਾਂ ਥੱਲੇ ਤਾਂ ਨਹੀਂ ਲੁਕੇ ਪਏ ਕਿਤੇ? ਸ਼ੇਰੇ ਪਰ ਕਿਹੜਾ ਕੰਧ ਨੇ। ਹੋਰ ਤਾਂ ਹੋਰ ਮੇਰਾ ਸਾਲਾ ਭਾਈ ਨਾ ਵੀ ਨਹੀਂ ਆਇਆ। ਲੈ ਫੋਨ ਲਾਵਾਂ ਉਹਨੂੰ। ਓਏ ਹਾਂ ਵਿਚੋਲਿਆ, ਉਹ ਮੈਂ ਛੇਰੇ ਬੰਨੀ ਖੜਾ ਯਾਰ, ਪੈਂਚਰ ਹੋ ਗਈ ਮੇਰੇ ਤਾਂ ਚਾੜਦਾ ਸਿਰੇ ਡੋਲਾ ਤੈਂ। ਓਏ ਅੱਜ ਤਾਂ ਫੋਰਚੂਨਰ ਲੈ ਆਉਂਦਾ ਕੋਈ ਵਧੀਆ, ਪਤਾ ਨਹੀਂ ਕਿਹੜੀ ਟੌਪ ਦੀ ਗੱਡੀ ਲੈ ਕੇ ਆਇਆ, ਆਏ ਤੀ ਪਤਾ ਲੱਗੂ ਕਿਹੜੀ ਗੱਡੀ ਐ। ਓਏ ਆ ਜਾ, ਇੱਥੇ ਇਕੱਠ ਹੀ ਬਹੁਤ ਹੋਇਆ ਬਰਾਤ ਦਾ, ਬਰਾਤ ਤਾਂ ਮੇਰੇ ਖੋੜੇ ਦੜੀ ਜਾਂਦੀ ਐ। ਆ ਜਾ ਛੇਤੀ। ਹੋਰ ਦੋ ਤਿੰਨ ਪੇਟੀਆਂ ਦਾ ਕੋਲਡ ਡਰਿੰਕ ਦੀਆਂ ਪੀ ਗਏ ਇੱਥੇ ਬੈਠੇ ਬੈਠੇ। ਆ ਜਾ ਆ ਜਾ। ਲੈ ਵੀ ਚੱਕ, ਹਾਂ ਜਿਵੇਂ ਵਿਚੋਲਾ ਓਲਾ ਰੱਖਦਾ, ਅੱਜ ਆਪਾਂ ਵੀ ਵਿਚੋਲੇ ਨੂੰ ਓਲਾ ਰੱਖਤਾ, ਤਾਂ ਹੀ ਤੇਜ਼ ਆਊ ਨਾ ਵੀ। ਹੁਣ ਲਾਉਂਦੇ ਭਾਈ ਨੂੰ ਫੋਨ, ਰਾਤ ਤਾਂ ਡੱਕਿਆ ਹੋਇਆ ਝੱਗ ਡਿੱਗ ਹੀ ਗਿਆ। ਓਏ ਹਾਂ ਭਜਨਿਆ, ਓਏ ਆ ਜਾ ਇੱਥੇ। ਰਾਤ ਦੇ ਦਾਰੂ ਦੇ ਵੱਡੇ ਹੋਏ ਲੋਕ ਮੈਨੂੰ ਕਦੇ ਨਿੰਬੂ ਲਿਆ ਦੇ, ਕਦੇ ਲੱਸੀ ਲਿਆ ਦੇ, ਮੇਰੀ ਧੁੱਕੀ ਕੱਢ ਰੱਖੀ ਇਹਨਾਂ ਨੇ। ਓਏ ਇਹੋ ਜਿਹਾ ਤੇਰੀ ਭਰਜਾਈ ਨੂੰ ਬਹਿ ਕੇ ਲਾਉਂ ਯਾਰ ਮੈਂ, ਮੇਰੇ ਤਾਂ ਉਰੀ ਇਹ ਸੈੱਲ ਜੇ ਫੂਕ ਦੇਣਗੇ ਸਾਰੇ। ਆ ਜਾ ਆ ਜਾ ਕੇ ਛੇਤੀ ਆ ਜਾ। ਰਾਤ ਤਾਂ ਉਹ ਗਾਣਾ ਨਹੀਂ ਲਵਾਉਣਾ ਹਟਿਆ, ਬੈਠ ਪੁੜੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨਹੀਂ, ਹੁਣ ਤੇਰੀ ਲੱਤਾਂ ਦੁਖਦੀਆਂ ਨੇ। ਤੈਨੂੰ ਦੱਸਤਾ ਮੈਂ ਧੌੜੀ ਲਾ ਦੂੰ, ਛੇਤੀ ਆ ਜਾ। ਮੈਂ ਦੇਖ ਲਿਆ ਤੁਹਾਨੂੰ ਵੀ ਚੌ ਚੂਜਾ ਹੈ ਨਹੀਂ। ਲੈ, ਚੋਦਾ ਬਣਿਆ ਹਰਾ ਵੱਢਣ ਦਾ। ਉਹ ਮੈਨੂੰ ਗਰਮੀ ਆਈ ਜਾਂਦੀ ਆ, ਮੈਂ ਦੋ ਵਾਰੀ ਕੱਪੜੇ ਲਾ ਕੇ ਬਦਲ ਲਏ ਯਾਰ।
ਆ ਜਾ ਕਰ, ਛੇਤੀ ਆ ਜਾ। ਚੰਗਾ। ਆ ਸਾਲਾ ਕੋਈ ਵੀ ਨਹੀਂ ਬੋੜਾ ਯਾਰ, ਨਾ ਗੱਡੀ ਏ ਨਾ ਕਿੱਧਰ ਜਾਵਾਂ। ਹੋਰ ਕੀ ਅਮਣਾ, ਆਪਾਂ ਵੀ ਅੰਦਰ ਪਜਾ ਕੇ ਪੈ ਜਾ ਫਿਰ।
ਮੇਰੇ ਸਾਲੇ ਬੁੜੇ ਨੇ ਪੈਰਾਂ ਥੱਲੇ ਅੱਗ ਮਚਾ ਰੱਖੀ ਆ। ਘੱਟੋ ਘੱਟ 40 ਫੋਨ ਮਾਰਤੇ ਇੱਕ ਘੰਟੇ 'ਚ।
ਮੈਨੂੰ ਲੱਗਦਾ ਆ ਗਿਆ ਵਿਚੋਲਾ। ਗੱਡੀ ਦਾ ਹਾਰਨ ਵੀ ਭਰਮਾ ਜਾਂ ਵੱਡੀ ਗੱਡੀ ਹੋ ਗਈ। ਉਹ ਵਿਚੋਲਿਆ, ਆਹ ਕਿਹੜੀ ਲਿਆ ਗੱਡੀ?
ਕਿਉਂ ਬਾਬਾ, ਹੋਰ ਕਿਹੜੀ ਲਿਆਉਣੀ ਸੀ?
ਲੰਬੀ ਲਿਆਉਂਦਾ ਯਾਰ, ਉਧਰੋਂ ਪੈ ਕੀ ਆਉਂਦੇ।
ਸਾਰਿਆਂ ਨੂੰ ਵਧੀਆ ਆਹੀ ਗੱਡੀ ਆ ਉਹਨਾਂ ਕੋਲੇ।
ਇਹ ਕਿਹੜੀ ਵੱਡੀ ਆ ਯਾਰ, ਨਾ ਇਹਦੇ ਫੁੱਲ ਲਵਾਇਆ ਨਾ ਕੋਈ ਰੀਬਨ।
ਫੁੱਲ ਤੂੰ ਲਾਉਣ ਦਿੱਤੇ ਨੇ, ਸਵੇਰ ਦੇ 40 ਫੋਨ ਮਾਰਦੇ।
ਓਏ ਬੱਜੇ ਵੀ 12 ਪਏ ਨੇ। ਨਾਲੇ ਮੈਂ ਤੈਨੂੰ ਊਂ ਕਿਹਾ ਸੀ ਵੀ ਘੱਟ ਖਰਚਾ ਕਰਨਾ ਹੈ। ਉਹ 200 ਦੇ ਰੀਬਨ ਨਾਲ ਦੱਸ ਕਿੱਡਾ ਖਰਚਾ ਆਇਆ ਹੁੰਦਾ। 10,000 ਤਾਂ ਮੈਂ ਦਾਰੂ ਪੀ ਕੇ ਰਾਤ ਰੋਕ ਕਰੂੰ।
ਉਹ ਮੈਂ ਤਾਂ ਜਾਂਦਾ ਸੀ, ਮੈਂ ਤਾਂ ਤੁਰਨ ਦਿੱਤਾ ਮੈਨੂੰ।
ਉਹ ਕੀ ਤੁਰਨ ਦਾ, 12 ਤੇ ਇੱਥੇ ਹੀ ਵੱਜ ਗਏ। ਮੈਨੂੰ ਐਂ ਡਰ ਕੁੜੀ ਵਾਲੇ ਨਾਲ ਮੁੱਕ ਜਾਣ ਮੂਹਰੋਂ। ਕਹਿੰਦਾ ਮੇਰੀ ਅੰਗਿਆਰ ਇਹੀ ਜਿਹੀ ਹੋਈ ਪਈ ਐ।
ਕਿਧਰੇ ਨਹੀਂ ਕਿਧਰੇ ਇੰਦਰਾ ਡੋਲਾ ਰਹਿੰਦਾ। ਚੱਲਦੇ ਆ ਕੋਈ ਨਾ, ਫੁੱਲ ਫਲ ਲਵਾ ਲਈਏ ਹੁਣ, ਫੇਰ ਚੱਲਾਂਗੇ ਹੌਲੇ ਹੰਗਾਰੇ।
ਓਏ ਫੁੱਲ ਤਾਂ ਇੱਕ ਗੱਲ, ਓਏ ਗੱਲ ਹੋਰ ਐ।
ਹਾਂ
ਮੈਨੂੰ ਤੇਰਾ ਵੀ ਮੈਨੂੰ ਪਤਾ ਸੀ ਵੀ ਉਹੀ ਆ ਗੱਲਾਂ ਵਾਲਾ। ਮੈਂ ਤਾਂ ਰੱਖੀ ਬੈਠਾ ਫੁੱਲ, ਜਿਹੜਾ ਮੇਰਾ ਪਹਿਲਾਂ ਵਿਆਹ ਹੋਇਆ ਸੀ, ਇਹਨੂੰ ਪਹਿਲਾਂ ਚੱਕਣ ਦੇ। ਉਹ ਮੈਂ ਰੱਖੀ ਬੈਠਾ ਆਪਦੀ ਘਰ ਵਾਲੀ ਵਾਲੀ। ਫਿਰ ਜਦ ਤਾਂ ਮੈਂ ਉਹਦੀ ਚ ਵਿਆਹ ਕਰਾ ਰਿਹਾ, ਮੈਂ ਲਿਆਉਣਾ ਚੱਕ ਕੇ, ਉਹ ਲਾਉਣੇ ਆਪਾਂ।
ਚੱਲ ਉਹ ਲਾ ਲੈਂਦੇ ਆ।
ਹੋਰ ਐ ਤੁਸੀਂ ਨਹੀਂ ਕਿਸੇ ਕੰਮ ਤਾਂ ਮੈਨੂੰ ਵੀ ਕੋਈ ਗੱਲ ਐ, ਆਪ ਮੱਚ ਕਿਸੇ ਵਿਆਹ ਨੂੰ ਜਾਣਾ ਪਊ।
ਓਏ ਉਰੀ 12 ਵੱਜ ਗਏ ਯਾਰ, ਉਧਰ ਪਤਾ ਨਹੀਂ ਸੱਪ ਕਿੰਨਾ ਕੁ ਟੱਪੂ ਫਣ ਚੱਕੀ ਖੜਾ ਹੁਆ ਐ। ਗੇਟ ਲਾ ਦਈਏ।
ਬਾਬਾ ਫੁੱਲ ਇਹ ਤਾਂ ਥੋੜੇ ਹੀ ਲੱਗਦੇ ਨੇ।
ਓਏ ਹਨੇ ਜਿੰਨੇ ਹੈਗੇ ਲਾ ਦੇ, ਆਪਣਾ ਕਿਹੜਾ ਪਹਿਲੀ ਵਾਰ ਹੋਣ ਲੱਗਿਆ ਹੈ।
ਉਹ ਵੀਰ ਜੀ ਵਿਆਹੁਣ ਚੱਲਿਆ, ਉਹ ਰਲ ਮਿਲ ਖੁਸ਼ੀਆਂ ਮਨਾਈਏ, ਵੀਰ ਜੀ ਵਿਆਹੁਣ ਚੱਲਿਆ। ਹੈ
ਸਾਲਾ ਆਪਣੇ ਵੀਰ ਜੀ ਵਿਆਹਣ ਚੱਲੇ ਦਾ ਨਾ ਖੁਸ਼ੀਆਂ ਮਨਾਉਣ ਨੂੰ ਇੱਥੇ 200 ਬੰਦਾ ਇਕੱਠਾ ਹੋਇਆ ਖੜਾ ਹੈ।
ਉਹ ਕਿਉਂ ਗਾਲਾਂ ਕੱਢੀ ਨਾ ਯਾਰ?
ਢਾਈ ਤਾਂ ਟੋਟ ਰੂ ਆਪਾਂ।
ਬਾਕੀ ਕਿੱਧਰ ਵਾਗੇ ਸਰੀਕੇ ਦੇ?
ਮਗਲਾਵਾ ਲੈਣ ਬਾਗੇ ਜਿਹੜਾ ਇਹਦੀ ਲੱਸੀ ਪੀ ਕੇ ਮੁੜ ਗਿਆ। ਨਾ ਤੈਨੂੰ ਸ਼ਰਮ ਚਾਹੀਦਾ? ਰਾਤ ਤਾਂ ਮੈਨੂੰ ਡੱਕਿਆ ਹੋਇਆ ਕਰਨਾ ਸੀਗਾ, ਕਹਿੰਦਾ ਮੈਂ 4 ਵਜੇ ਗ੍ਰੰਥੀ ਨੂੰ ਮੈਂ ਠਾਉਂ ਜਾ ਕੇ ਆਨੰਦ ਕਰਾਉਣ ਨੂੰ।
ਇਹਦੇ ਮੈਂ ਘਰੇ ਨਹੀਂ ਆਇਆ ਬਾਪੂ, ਹਰਾ ਲਿਆ ਕੇ ਪਹਿਲਾਂ।
ਹਰਾ ਲਿਆ ਕਿਤੇ ਪਹਿਲਾਂ।
ਚੱਲ ਹੁਣ ਤਾਂ ਬਹਿ, ਹੁਣ ਕਿਉਂ ਗਾਲਾਂ ਕੱਢੀ ਨਾ?
ਰਾਤ ਤਾਂ ਡੱਕਿਆ ਮੇਰੀ ਪੱਪੀਆਂ ਲਈ ਗਿਆਗਾ।
ਉਹ ਖਾਦੀ ਵਿੱਚ ਨਹੀਂ ਪਤਾ ਲੱਗਿਆ।
ਪਰਾਂ ਹੋਇਆ ਡਾਂਗ ਮਾਰੂ ਸੱਚ ਮੈਂ। ਮੈਨੂੰ ਆਇਆ ਉਧਰ ਜਵਾਬ ਦਵਾਂਗੇ ਮੈਨੂੰ, ਮੇਰਾ ਬਾਹ ਜਾਣ ਤੋਂ ਘਰ।
ਮੈਂ ਫਿਰ ਮੈਂ ਜਾਣਾ ਵੀ ਨਹੀਂ।
ਚਲ ਐ ਤਾਂ ਕੌਣ ਮੈਂ ਜਾਣ ਕੇ ਕਹਿਣਾ ਤੈਨੂੰ, ਐ ਤਾਂ ਮੇਰਾ ਆੜੀਆਂ ਤੂੰ।
ਆ ਬਾਬਾ ਹੈ ਨਹੀਂ, ਮੇਰੀ ਖੁਸ਼ੀ ਵਾਲੀ ਆ।
ਐ ਤਾਂ ਨਹੀਂ ਆਇਆ ਪਾਈ ਨਾ।
ਹਾਂ, ਉਹ ਨਾ ਮੈਂ ਤਾਂ ਵਿਆਹ ਹੋਇਆ ਕਦਮਾ।
ਮੈਂ ਉਹਦੀ ਸਾਲੀ ਨਾਲ ਤੇਰਾ ਨਾ ਕਰਾ ਦਾਂ ਓਏ। ਵਿਆਹ ਤਾਂ ਮੈਂ ਵੀ ਹੋਇਆ ਸੀ, ਕੁਛ ਨਹੀਂ ਹੁੰਦਾ ਤਾਂ ਹੀ ਦੂਜਾ ਹੋਰ ਕਰਾ ਲੈ ਇੱਕ।
ਹਾਂ, ਉਹ ਤੇਰੇ ਤਾਂ ਮਰ ਗਈ, ਮੇਰੇ ਜਿਉਂਦੀ ਆ ਹਜੇ।
ਤੂੰ ਦੇ ਦੇਗਾ ਫਾਹਾ ਫੂਆ ਉਹਨੂੰ।
ਮੈਨੂੰ ਲੱਗਦਾ ਬਾਬਾ ਆਉਂਦੀ ਤੇਰੇ ਵਾਲੀ ਵੀ ਨਹੀਂ ਹੈਗੀ, ਜਿਹੜੇ ਹਿਸਾਬ ਨਾਲ ਲੱਛਣ ਜੇ ਲੱਗਦੇ ਨੇ ਤੇਰੇ।
ਉਹ ਤੂੰ ਕਾਕਾ ਸਾਨੂੰ
ਮੈਂ ਕਹਿੰਦਾ ਟਾਈਮ ਨਾਲ ਵਗ ਜੀਏ ਤਾਂ ਵਧੀਆ ਰਹਾਂਗੇ।
ਪਾਈ ਨੇ ਲਵਾਈ।
ਲੈ ਬੁੜੇ, ਮੜਾ ਹੱਥ ਲਵਾਈ।
ਵਿਚੋਲਿਆ ਤਾਂ ਨਾ ਬਣਾ ਦੇ ਸੱਪ ਐ ਗੱਡੀ ਸੱਪ।
ਓਏ ਪਏ ਨੇ ਉਹੀ ਗੱਲਾਂ, ਮੈਂ ਸਿਰ ਚ ਮਾਰੂ ਡਾਂਗ ਯਾਰ। ਲੋਕ ਤਾਂ ਪਹਿਲੀ ਨਹੀਂ ਝੇਡਾਂ ਕਰਨ ਹਟਦੇ।
ਉਹ ਖੁਸ਼ੀ ਵਾਲੀ ਆ।
ਖੁਸ਼ੀ ਸੱਪ ਸੁੱਪਣੀ ਇੱਥੇ ਫੁੱਲ ਫਲ ਬਣਾਓ ਕੋਈ। ਨਾਲੇ ਮੈਂ ਆਪਾਂ ਲੇਟ ਹੋਈ ਜਾਂਦੇ, ਛੇਤੀ ਜਾਓ ਯਾਰ।
ਜਾ ਵਿਚੋਲਿਆ, ਤਾਂ ਬੈਠੂਗੇ।
ਜਿੱਥੇ ਮਰਜ਼ੀ ਬਹਿ ਜੀ।
ਆ ਲੈ ਭਾਈ ਵਿਚੋਲਿਆ, ਆ ਲੈ ਆ ਲੈ।
ਫੁੱਲ ਆ ਬਣਾ ਦੇ, ਪਕੌੜੇ ਠੰਡੇ ਹੋਈ ਜਾਂਦੇ ਨਾਲੇ ਉੱਥੇ ਤੁਹਾਡੇ।
ਓਏ ਆਪਾਂ ਦਾਰੂ ਪੀਣਾ ਪਤਾ।
ਲੈ ਕਰ ਲੋ ਗੱਲ ਯਾਰ, ਮੈਂ ਮੇਰੇ ਸਾਨੂੰ ਜਾਣ ਕੇ ਐਂ ਲਾਉਣਾ ਵੀ ਪਕੌੜਿਆਂ ਦੇ ਲਾਲਚ ਨੂੰ ਵਗ ਜਾਣ।
ਮੈਨੂੰ ਲੱਗਦਾ ਤੁਹਾਡੇ ਜਾਣ ਦੇ ਲੱਛਣ ਨਹੀਂ ਹੈਗੇ ਤੁਹਾਡੇ।
ਭਾਜੀ ਨਾ ਉਰੇ ਉਰੇ ਵਿਚੋਲੇ ਖੜ ਜਾ। ਭਾਜੀ ਨਾ ਗੱਲ ਸੁਣ ਲੈ ਮੇਰੀ, ਕੱਲ ਨੂੰ ਸੱਟੇ ਮੈਂ ਖੜਿਆਉਂਗਾ, ਡੰਡੇ ਮੈਂ ਲਾਉਂਗਾ ਭਰਜਾਈ ਦੇ।
ਜੇ ਭਰਜਾਈ ਆਊ ਤਾਂ ਹੀ ਖੜਿਆਏਗਾ।
ਉਹ ਲੈ ਕੇ ਆਵਾਂਗੇ, ਮੈਂ ਬੈਠਾ ਵਿਚੋਲਾ ਬੈਠਾ।
ਮੈਂ ਹੋਰ ਤਾਂ ਹੋਰ ਯਾਰ, ਗੋਦੀ 'ਚ ਵੀ ਤੈਨੂੰ ਬਿਠਾਉਂ ਉਹਦੇ ਹੋਰ ਰਸਾ। ਤੂੰ ਚੱਲ ਪਲਾਂ ਛੇਤੀ ਚਲੋ।
ਪੱਟ ਬਿਹਾਰ ਮੈਨੂੰ ਆਏਗਾ ਪੱਟ ਦੇ।
ਜਿਹੜਾ ਲੈਣਾ ਹੂੰ ਲੈ ਲਈ ਯਾਰ।
ਚੱਲ ਠੀਕ ਆ ਵਿਚੋਲਿਆ। ਹਾਂ ਗੱਲ ਕਰਾਂ।
ਮੈਨੂੰ ਉਬਲਾ ਸੁਪੜੀ ਲੱਗੀ ਪਿਆ, ਤੁਸੀਂ ਕੰਮ ਨਹੀਂ ਕਰ ਰਹੇ ਕੋਈ।
ਓਏ ਭਾਜੀ ਨੇ
ਮੈਂ ਲਾਵਾਂ ਓਏ ਪਰ ਹੈ ਛੋਟੀ ਜੀ। ਕਿਵੇਂ ਲੱਗਦਾ ਵਿਚੋਲੇ ਦੱਸੀ ਹੈ? ਐ ਚਪੇ ਦੋ ਯਾਰ, ਐ ਚਪੇ ਦੋ
ਇੱਕ ਇੱਧਰ ਨੂੰ ਲਾ ਦੇ, ਇੱਥੇ ਤੇਰੇ ਵਾਲੀ ਸਾਈਡ ਲਾ ਦੇ।
ਬਸ, ਚਪੇ ਜਿੱਥੇ ਚਿਪਦਾ ਚਪੇ ਦੋ ਇਹਨੂੰ।
ਵਿਚੋਲੇ ਨੂੰ ਕਿਹਾ ਉਹਦਾ ਰਾਹ ਰੱਖੀ ਦੇਖਣ ਵਾਸਤੇ ਕਿ ਸਾਰੇ ਮੂੰਹ ਲਾ ਦੇ।
ਵਾਲ ਨੂੰ ਐ ਨਾ ਲੱਗੇ ਬਾਜੇ ਵਾਲਿਆਂ ਦੀ ਗੱਡੀ ਐ, ਵਾਲੇ ਨਾ ਵੀ ਨਾ ਲਾਇਓ ਇਹ। ਚਪੇ ਦੋ, ਜਿੱਥੇ ਚਿਪਦੇ ਚਪੇ ਦੋ।
ਪੈਗ ਰੱਖ ਲਿਆ ਪੈਗ,
ਹੈਂ ਉਹ ਤੂੰ ਰਹਿਣ ਦੇ, ਮੇਰਾ ਹੋ ਜਾਂਦੇ ਵਿਆਹ ਜਾ ਤੇਰੇ ਪਹਿਲੀਆਂ ਜਵਾਬ ਦਵਾ ਦੀ।
ਪਰ ਅਸੀਂ ਆਪਾਂ ਉੱਥੇ ਬਾਬੇ ਦੇ ਜਾਣਾ ਨਾ।
ਹੋਰ ਹੋਰ ਬਾਅਦ ਚ ਆਉਂਦੇ ਹੋਏ ਨਾ ਆਪਾਂ ਰਾਹ ਚ ਆਪਾਂ ਦੋਨੇ ਪਿੱਛੇ ਬੈਠਾਂਗੇ, ਲਾ ਕੇ ਆਵਾਂ ਡੱਕ ਕੇ ਆਵਾਂਗੇ, ਠੀਕ ਹੈ?
ਹਾਂ ਹਾਂ, ਭਰਜਾਈ ਮੂੰਹ ਤੇ ਹਨਾ।
ਹਾਂ ਹਾਂ, ਭਰਜਾਈ ਨੂੰ ਮੂਹਰੇ ਬਿਠਾ ਦਾਂਗੇ।
ਉਹ ਬੁੜਿਆ ਮਾਰ ਲਾ ਹਾਕ ਹੁਣ ਤਾਂ ਉਹਨੂੰ, ਬਹੁਤ ਕਵੇਲਾ ਹੋ ਗਿਆ ਹੁਣ ਤਾਂ।
ਉਹ ਸੱਜੂ ਆ ਜਾ।
ਓਏ ਆ ਗਿਆ ਹੁਣ ਕਾਹਲ ਹੋ ਗਈ। ਓ ਬੱਲੇ ਬੱਲੇ ਬੱਲੇ,
ਕਿਆ ਬਣ ਗਈ ਗੱਲ?
ਮਾਂ ਦੇ ਪੁੱਤੋ ਜਹਾਜ਼ ਬਣਾਤਾ ਓਏ।
ਲੱਗ ਜਾ ਫਾਰਚੂਨਰ
ਨਾ ਨਾ, ਜਮਾ ਇੱਕ ਨੰਬਰ ਚੀਜ਼ ਹੈ।
ਆ ਸ਼ੇਰਾ ਕਾ ਸਟਾਰਟ ਕਰਾ।
ਚਲੋ ਬਹਿ ਜਾ, ਆਪਾਂ ਇਹਨਾਂ ਵਿੱਚ ਕਿਨਾ।
ਓਏ ਸੱਜੂ, ਓਏ ਆ ਤਾਂ ਰੱਖ ਦੇ, ਕਿਰਪਾਨ ਲੈ ਲਾ।
ਉਹ ਇਹ ਤਾਂ ਨਾ ਤੈਨੂੰ ਪਤਾ ਭਾਈ ਨੇ ਅੱਗੇ ਜੋ ਦੀ ਨਿਸ਼ਾਨੀ ਆ, ਮੇਰੇ ਖਾਤਰ ਤਾਂ ਇਹੀ ਕਿਰਪਾਨ ਆ ਹੁਣ।
ਚੱਲ ਬੈਠ ਫਿਰ।
ਹੋਰ ਆ ਜਾ ਕਨਾ, ਬਹਿ ਜਾ ਵਿੱਚ ਹੁਣ ਕਨਾ।
ਉਹ ਤੁਸੀਂ ਬੈਠੋ, ਮੈਂ ਪਾਣੀ ਵੀ ਪਾਲੂ ਟਾਇਰਾਂ ਤੇ।
ਬਾ ਓਏ ਪਾਏ ਨੇ ਆਹ ਤਾਂ ਗੱਲ ਬਾਈ ਸਿਆਣੀ ਕਰੀ। ਹਾਂ ਚੱਲ ਤੂੰ ਬਾਅਦ ਚ ਬਹਿ ਜੀ।
ਬੈਠ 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 ਬੈਠ, ਮੈਂ ਪਾਣੀ ਮਾਰੂ।
ਉਹ ਤੁਸੀਂ ਬਹਿ ਜਾਓ ਹੁਣ ਤਾਂ, ਮੈਂ ਕੱਲਾ ਵਗ ਜਾ।
ਆ ਖੋਲੀ ਵਿਚੋਲੇ
ਮੈਂ ਵੈਸੇ ਬਹੀ ਜਾਂਦੇ ਭਾਈ, ਉਹ ਪਾਣੀ ਪਾਉਂਦੇ ਮਾਰਾਂਗੇ।
ਬਹਿ ਜਾਓ, ਬਹਿ ਜਾਓ।
ਹੁਣ ਤਾਂ ਪਾਣੀ ਪੂਣੀ ਕਿਹੜਾ
ਵੱਜ ਗਿਆ ਪਾਣੀ ਬਾ ਜਿਹੜਾ ਵੱਜਣਾ ਸੀ।
ਸਤਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ।
ਖਾਦਾ ਖਾ ਡਾਂਗ ਚੱਕ ਲੈਣ ਦੇ। ਚੱਲ
ਵਾਹਿਗੁਰੂ ਵਾਹਿਗੁਰੂ।
ਤਾਂ ਗਰਮੀ ਬਹੁਤ ਆ ਯਾਰ ਗੱਡੀ ਦੇ ਅੰਦਰੋਂ।
ਸੱਜੂ ਵਾਹਿਗੁਰੂ ਕਹਿ ਦੇ।
ਵਾਹਿਗੁਰੂ ਜੀ ਵਾਹਿਗੁਰੂ ਜੀ, ਬਹੁਤ ਜਾ ਸਤਨਾਮ ਵਾਹਿਗੁਰੂ।
ਲੈ ਮੱਥਾ ਮੁੱਥਾ ਟੇਕ ਲਓ, ਧਿਆ ਲਓ ਬਾਬਿਆਂ ਦੇ।
ਮੱਥਾ ਟੇਕੀ ਹੋਇਆ ਹੁਣ ਤੂੰ ਬਾਈ ਬਣ ਕੇ ਉੱਥੇ ਲੈ ਚੱਲ।
ਸੱਜੂ ਚਾਕੀ ਮੈਂ ਤਾਂ ਵਿੱਚ ਰੱਖ ਰੱਖੀ ਯਾਰ ਘਰ ਦੀ।
ਓਏ ਤੂੰ ਪਹਿਲੀ ਨਾ ਪੁਲਿਸ ਨੂੰ ਫੜਾ ਦੀ ਘਰ ਦੀ। ਠੰਡੀ ਹਵਾ ਲਾ ਦਾ ਮੈਂ ਤਾਂ ਮਚਾਤਾ।
ਉਹ ਤਾਂ ਚੱਲਦਾ ਨਹੀਂ ਹੈਗਾ ਇਹਦਾ।
ਉਹ ਮੈਂ ਕਹਣਾ
ਫਿਰ ਤੈਨੂੰ ਮੈਂ ਜਿਹੜਾ ਲੱਖ ਰੁਪਏ ਦਿੱਤਾ ਉਹ ਚ ਮਾੜਾ ਮੋਟਾ ਮਹਿੰਗੀ ਗੱਡੀ ਲਿਆਉਂਦਾ।
ਲੱਖ ਰੁਪਏ ਚ ਹੁਣ ਕੀ ਆਉਂਦਾਗਾ?
ਲੈ ਤੇ ਏਸੀ ਵਾਲੀ ਤਾਂ ਆਈ ਜਾਂਦੀ।
ਸੱਜੂ।
ਭਲਾ।
ਹੋ ਗਈ।
ਮੈਂ ਤੈਨੂੰ ਇੱਕ ਗੱਲ ਕਹਿਣਾ।
ਹਾਂ।
ਓਏ ਆਇਆ ਗੱਲ, ਆਪਾਂ ਕੱਚੇ ਪਾਹੇ ਵੀ ਦੀ ਚੱਲਾਂਗੇ। ਜੇ ਮੇਰੇ ਜਵਾਕ ਨੂੰ ਕਹਿੰਦੇ ਸੀਆਈਡੀ ਕਰਤੀ ਮੁੰਡੇ ਨੂੰ, ਮੇਰਾ ਸਾਲਾ ਕਿਤੇ ਉੱਥੇ ਨਾ ਕੁੱਟਦੇ ਫੜ ਕੇ ਮੈਨੂੰ।
ਹਾਂ, ਇਹ ਵੀ ਗੱਲ ਤੁਹਾਡੀ ਠੀਕ ਆ, ਪਰ ਆਪਾਂ ਕੱਚੇ ਕੱਚੇ ਚੱਲਦੇ ਆ।
ਕੱਚੇ ਕੱਚੇ ਚੱਲ। ਆ ਮੇਰੇ ਸਿਰੇ ਹਿਲਦੇ ਨੇ, ਫੜ ਕੇ ਰੱਖ ਪਿੱਛੋਂ ਭਾਈ ਨਾ, ਤੂੰ ਮੇਰੇ ਸਿਰ ਫੜ ਕੇ ਬੈਠ ਪਿੱਛੋਂ।
ਖੜੇ ਹੋਏ ਨੇ ਜਿਹੜਾ ਸੂਏ ਸੂਏ ਕਰਦੇ।
ਭਾਈ ਕੀ ਹੋ ਗਿਆ ਬਾਬਾ?
ਹੋ ਗਿਆ।
ਉਹ ਭਾਈ ਤਾਂ ਪਿਸ਼ਾਬ ਕਰਕੇ ਆਉਣਾ, ਕਰਿਆ ਕਰਿਆ ਕਰ।
ਚੋਦੇ ਸਾਹਿਬ ਤਾਂ ਉਰੇ ਖੜਾ ਲਈ।
ਕਰ ਲੈਂਦੇ ਮੁੰਡੇ ਨੂੰ।
ਇੱਕ ਤਾਂ ਪਹਿਲਾਂ ਵੱਜ ਗਿਆ ਆਪਾਂ ਨੂੰ।
ਉਹ ਕੁਛ ਨਹੀਂ, ਤੈਨੂੰ ਹੌਲੀ ਵਿਆਹ ਲਿਆਵਾਂਗੇ ਭਾਈ, ਦਿਨ ਵੱਡੇ ਨੇ।
ਉਹ ਕਿਹੜੇ ਦਿਨ ਵੱਡੇ ਆ, ਮੇਰਾ ਤਾਂ ਦਿਲ ਛੋਟਾ ਹੈ।
ਉਹ ਦਿਨ ਵੱਡੇ, ਜੇਠ ਦਾ ਮਹੀਨਾ ਹੈ ਕਹਿਣਾ।
ਉਹ ਇਹ ਕੀ ਕਰਨ ਲੱਗਾ ਵਿਚੋਲਾ ਹੁਣ?
ਉਹ ਭਾਈ ਕੀ ਹੋ ਗਿਆ?
ਉਹ ਤੇਰੇ ਕੀ ਪਿੱਛੇ ਲੜ ਗਏ?
ਯਾਰ 1 ਲੱਖ ਤਾਂ ਬੰਦ ਜੇ ਹੋ ਗਈ ਗੱਡੀ।
ਤੇ ਸਟਾਰਟ ਕਰ ਦੁਬਾਰੇ, ਮਾਰ ਸੈਲਫ।
ਸੈਲਫ ਮਾਰ ਸੈਲਫ।
ਦੇਖੀ ਸੀ ਮਾਰ ਕੇ ਸੈਲਫ, ਦੁਬਾਰੇ ਹੋਈ ਨਹੀਂ ਸਟਾਰਟ।
ਉਹ ਪਹਿਲਾਂ ਤੁਸੀਂ ਸਵੇਰੇ ਲੇਟ ਆਏ ਹੋ, ਫਿਰ ਆ ਫੁੱਲ ਤੋੜ ਤੇ ਭਜਾ ਭਜਾ ਆ, ਹੁਣ ਇੱਥੇ ਖੜਾ ਲਿਆ ਕੇ ਮੈਂ ਸਾਰੀ।
ਬਾਬਾ ਮੈਨੂੰ ਗੜਦਾ ਆ, ਛੇਤੀ ਭਜਾ ਲੈ ਇਹਨੂੰ, ਛੇਤੀ ਲੈ ਚੱਲ।
ਸਾਰੀ ਗਲਤੀ ਤੇਰੀ।
ਫੁੱਲ ਹੀ ਲੈਣਗੇ ਹੁਣ।
ਤੈਂ ਵੀ ਗੱਡੀ ਪਹੀ ਪਈ ਪਵਾਈ ਆ, ਮੁੰਡੇ ਡਰਦੇ ਨੇ।
ਉਹ ਮੈਂ ਤਾਂ ਆਪਦੇ ਡਰ ਨੂੰ ਲਿਆ ਦੀ ਇੱਧਰ, ਮੈਨੂੰ ਕੀ ਪਤਾ ਆਹ ਕਬਾੜ ਆ, ਇਹ ਕੁਛ ਕਰੂ।
ਉਹ ਡਰ ਮੂਹਰੇ ਆ ਗਿਆ।
ਉਹ ਡਰ ਕੀ ਮੂਹਰੇ, ਲੱਖ ਰੁਪਏ ਤਾਂ ਗੱਡੀ ਦਾ ਵਧੀਆ ਲਿਆਉਂਦੇ ਕੋਈ।
ਉਹ ਚੱਲ ਭਾਈ ਤੂੰ ਬਾਲ ਕੇ।
ਆ ਮਾਰ ਝੂਟਾ ਮਾਰਿਆ, ਚੱਲੂਗੀ ਚੱਲੂਗੀ।
ਤੇਲ ਮੁੱਕ ਗਿਆ ਬਾਬਾ।
ਹੈ?
ਤੇਲ ਮੁੱਕ ਗਿਆ।
ਲੈ ਕਰ ਲੋ ਕਿ ਉਹਨੂੰ ਭਾਂਦਾ। ਮੈਂ ਤਾਂ ਤੁਰਕੀ ਬਾਏ ਨਾ ਵਿਆਹ ਆਪਦਾ ਕਰਾ ਲੂੰਗਾ ਜੀ।
ਬੁੜਿਆ।
ਪਹੁੰਚਦੇ।
ਹਾਂ ਭਾਈ।
ਮੇਰੀ ਗੱਲ ਸੁਣ ਕੇ ਜਵਾਕ ਜੀ ਨੂੰ ਫੋਨ ਲਾ ਲਾ, 2 ਲੀਟਰ ਪੈਟਰੋਲ ਫੜਾ ਜੂ ਆਪਾਂ ਨੂੰ।
ਭਾਈ ਤੂੰ ਕਰ ਫੋਨ, ਮੈਂ ਮਾੜਾ ਜਿਹਾ ਹੱਗਿਆ ਵਾਂ।
ਓਹੋ ਭਾਈ ਯਾਰ, ਉਰੇ ਵੀ ਹੱਗਣਾ?
ਤੁਸੀਂ ਤਾਂ ਜ਼ਰੂਰੀ ਕੰਮ ਕਰਨ ਲੱਗ ਜਾਂਦੇ ਤੁਸੀਂ।
ਮੇਰਾ ਵਿਆਹ ਅੱਧ ਵਿਚਾਲੇ ਆ। ਉਹ ਵਿਚੋਲਿਆ ਕਰ ਕੋਈ ਹੀਲਾ ਹੁਣ।
ਫਿਰ ਲਾਉਣਿਆ ਕੋਈ ਨਾ ਕਿਸੇ ਨੂੰ ਫੋਨ ਲਾਉਣਿਆ।
ਹੋਰ।
ਤੇਲ ਮੰਗਾਈਏ ਕਿਰਾ, ਫਿਰ ਉੱਥੋਂ ਪੰਪ ਤੋਂ ਪਵਾ ਲਾਂਗੇ ਆਪਾਂ ਗਾਂ ਤੋਂ। ਲੈ ਕਰ ਬਾਬਾ, ਕਿਰਾ ਧੱਕਾ ਲਾਓ ਉਹਨੂੰ, ਸਾਵੇਂ ਕਰੋ, ਫਿਰ ਹੀਲਾ ਕਰਦੇ ਆਪਾਂ, ਬੁਲਾਉਣਿਆ ਕਿਸੇ ਨੂੰ ਫਿਰ।
ਉਹ ਭਾਈ ਨਾ, ਉਹ ਹੱਗਣ ਬਾਅਦ ਚੋਂ ਜਾਈ, ਪਹਿਲਾਂ ਯਾਰ ਧੱਕਾ ਲਵਾ ਜਾ।
ਉਹ ਮੇਰਾ ਜ਼ੋਰ।
ਲੱਗੂ ਵਿੱਚ ਨਿਕਲੂ।
ਓਏ ਆ ਜਾ, ਕਿਧਰ ਨੀ ਮੀਕਰ ਤਾਂ ਪਾਈ ਹੂ ਥੱਲੇ, ਜੇ ਨਿਕਲੂ ਮੀਕਰ ਚ ਨਿਕਲੂ, ਆ ਜਾ।
ਲੈ ਧੱਕਾ ਲਾ ਲਾ ਦੋ ਬੁੜੇ ਜ਼ੋਰ।
ਜ਼ੋਰ ਨਾਲ ਸੱਜੂ ਮੜਾ ਪਰਾਂ ਰਹਿ।
ਕਿਉਂ?
ਉਹ ਮੇਰਾ ਜ਼ੋਰ ਲੱਗਿਆ ਹੈ, ਪ੍ਰੈਸ਼ਰ ਬਣਾ ਹੈ ਮੇਰਾ।
ਉਹ ਦੇਖੀ ਕੁੜਤਾ ਮੈਂ ਖਰਾਬ ਕਰਦੀ ਭਾਈ ਨੇ ਮੇਰਾ।
ਉਹ ਮੈਂ ਨਹਾਉਣ ਨੂੰ ਪਾਣੀ ਕਿੱਥੇ ਨਹਾਉਂ ਉੱਥੇ ਫਿਰ ਮੈਂ?
ਉਹ ਨਮਾਲਾ ਕੋਈ ਨਾ, ਤੂੰ ਧੱਕਾ ਲਾ।
ਉਹ ਗੱਲਾਂ ਫੇਰ ਕਰ ਲਿਓ।
ਉਹ ਭਾਈ ਤੂੰ ਕਿੱਥੋਂ ਲਿਆ ਖੋਲ ਹੈ?
ਆਹੋ ਤੈਨੂੰ ਤਾਂ ਸੌਖਾ ਹੈ।
ਉਹ ਲਾ ਓਏ।
ਚੱਲ। ਉਹ ਮੇਰਾ ਸੇਰਾ ਸੇਰਾ ਲੈਂਦਾ।
ਉਹ
ਉਹ ਵਿਚੋਲਾ ਕਰ ਕੁਛ, ਐਂ ਬੈਠੇ ਮੈਂ ਕੁੜੀ ਤੇ ਬਣਾਏ ਹੁੰਨੇ ਆ। ਅੱਧਾ ਘੰਟਾ ਹੋ ਗਿਆ ਇੱਥੇ ਬੈਠਾ, ਅੱਧਾ ਘੰਟਾ।
ਉਹ ਮੈਂ ਕੀ ਕਰਾਂ, ਮੈਂ ਕਿਹਨੂੰ ਜਾਣਦਾ ਇੱਥੇ? ਤੇਰੇ ਤੇ
ਉਹ ਵਿਚੋਲਾ ਤੂੰ ਐ, ਤੇਰਾ ਹੱਕ ਬਣਦਾ ਯਾਰ ਕੁਛ ਨਾ ਕੁਛ ਕਰਨ ਦਾ ਹੀਲਾ।
ਮੇਰਾ ਦੇਖ ਪੈਸਿਆਂ ਤੱਕ ਸੀਗਾ, ਏਦੂ ਗਾਹਾਂ ਮੇਰੀ ਕੋਈ ਜ਼ਿੰਮੇਵਾਰੀ ਨਹੀਂ।
ਲੈ ਐਂ ਕਹਿ ਲਿਆ ਕੁਛ।
ਆ ਤੈਨੂੰ ਗੱਡੀ ਲਿਆਤੀ
ਹੁਣ ਮੈਂ ਵੀ ਕੀ ਕਰਾਂ, ਮੈਂ ਤਾਂ ਵਿਆਹੁਲਾ ਆ। ਹੁੰਦਾ ਜਵਾਕ ਜਾ। ਬੇ ਪੁੱਤ ਰੁਕੀ ਰੁਕੀ ਪੁੱਤ।
ਉਹ ਬਾਬਾ ਤੂੰ
ਹੈ ਮੈਂ ਓਏ ਹਾਂ ਪੁੱਤ, ਤੈਂ ਬੜਾ ਪਛਾਣਿਆ ਸ਼ਹਿਰਾਂ ਵੀ ਦੀ।
ਉਹ ਸਾਗ ਤੇਰੇ ਮੁੰਡੇ ਨੂੰ ਹੋਣਾ ਸੀ, ਤੂੰ ਇੱਕ ਸਿਰੇ ਕਿਹੜੇ ਪਾਸੇ ਲਾ ਲੈ।
ਮੁੰਡਾ ਤਾਂ ਫਿਰ ਨਕੰਮਾ ਨਾ, ਫਿਰ ਮੈਂ ਤਾਂ ਮੈਨੂੰ ਹੀ ਅੱਖ ਚੱਪਣਾ ਪਊ ਕੋਈ ਨਾ ਕੋਈ।
ਉਹ ਹੈਗਾ ਵੀ ਨਸ਼ੇੜੀ ਦੀ ਉਹ, ਤਾਂ ਤਾਂ ਸੀ ਕਰਿਆ ਸਾਕ ਨੂੰ।
ਹਾਂ ਆ ਤਾਂ ਮੌਕੇ ਜਾ ਗਿਆ।
ਕੀ ਕੀ ਹੋ ਗਿਆ?
ਉਹ ਐਂ ਤੀ ਗੱਡੀ 'ਚ ਮਾੜਾ ਤੇਲ ਘੱਟ, ਮਾੜਾ ਊਂ ਕੁੱਟ ਕ।
ਪਤੰਦਰੋਂ ਐਡੇ ਵੱਡੇ ਵਿਹਾਰ ਕਰ ਜਾਂਦੇ ਹੋ, ਤੇਲ ਨਹੀਂ ਪਾਇਆ ਗੱਡੀ ਉਥੋਂ?
ਵਿਚੋਲਾ ਨਕੰਮਾ ਨਾ, ਮੈਨੂੰ ਤਾਂ ਸਾਰੇ ਐਂ ਟੱਕਰੇ, ਤੂੰ ਹੀ ਮੁੰਡਾ ਸਿਆਣਾ ਲੱਗਿਆ ਮੈਨੂੰ ਬਸ ਇਕੱਲਾ। ਲੈ ਹਾਂ ਐਂ ਕਰ ਪੁੱਤ ਬਣ ਕੇ ਅੱਧੀ ਕੇ ਬੋਤਲ ਤੇਲ ਦੀ ਲਿਆ ਕੇ ਦੇ ਭਰਾ ਕੇ, ਕਿਵੇਂ ਨਾ ਕਿਵੇਂ।
ਉਹ ਤੇਲ ਨਹੀਂ ਹੈਗਾ ਗੱਡੀ 'ਚ? ਹਾਂ, ਮੇਰੇ ਬੋਤਲ ਬਾਤਲ ਨਹੀਂ ਹੈਗੀ, ਤੇਲ ਹੈਗਾ ਗਾ।
ਪੈਟਰੋਲ ਪੰਪ ਆਪੇ ਦੇ ਦੇਣਗੇ। ਤੂੰ ਐਂ ਕਹੀ ਸੱਜੂ ਸੱਪ ਨੇ ਤੇਲ ਮੰਗਾਇਆ।
ਉਹ ਸੱਜੂ ਦਾ ਮੈਂ ਜਾਣਦਾ ਨਹੀਂ,
ਉਹ ਮੈਂ ਸੱਜੂ, ਤੂੰ ਐਂ ਕਰ, ਇਹ ਚ ਹੈਗਾ ਤੇਲ ਤੂੰ ਮਾੜਾ ਮੋਟਾ?
ਇਹ ਤਾਂ ਟੈਂਕੀ ਭਰੀ ਹੋਈ ਐ।
ਅੱਛਾ ਜੀ, ਲੈ ਇਹ ਤਾਂ ਗੱਲ ਬਣ ਗਈ ਵਿਚੋਲਿਆ।
ਕੋਈ ਬੋਤਲ ਹੈਗੀ ਤਾਂ ਚੱਕ ਲਿਓ, ਖਾਲੀ ਕੱਢ ਲਓ।
ਆ ਬੋਤਲ ਬਾਬਾ ਇਹ ਚ ਪਈ ਆ ਆਪਣੀ ਗੱਡੀ 'ਚ, 2 ਲੀਟਰ ਵਾਲੀ ਪਈ ਆ, 2 ਲੀਟਰ ਵਾਲੀ ਭਰਾ ਕੇ ਨਾ ਫਿਰ ਆਪਾਂ ਪੰਪ ਪੰਪ ਤੋਂ ਪਵਾ ਲਾਂਗੇ ਰਾਹ 'ਚ।
ਲਾ ਅੱਛਾ ਜੀ, ਫਿਰ ਕੱਢ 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 ਨਾ ਚੋਲਾ ਚੋਲਾ ਜਵਾਹਿਆ ਚੋਲੇ ਆਪਾਂ ਨੇ। ਇਹ ਨਹੀਂ ਹੈ ਕਿ ਇੱਧਰ ਲੱਭ ਲੈਣਾ ਖਜ਼ਾਨਾ ਕਿਤੋਂ।
ਲੈ ਇਹ ਚ ਪਾਣੀ ਜਾ ਪਿਆ, ਪਾਣੀ ਡੋਲ ਦੀ।
ਪਾਣੀ ਡੋਲ ਕੇ ਪਾ ਲਓ।
ਲੈ ਬਾਬਾ ਬੋਤਲ ਤਾਂ ਮਿਲ ਗਈ, ਆ ਪਾਣੀ
ਓਏ
ਪਾਣੀ ਡੋਲ, ਪਾਣੀ
ਜਾ
ਓਏ ਇਸ ਤਰ੍ਹਾਂ ਮੇਰੀ ਜਾਨ ਹੈ ਨਾ, ਦਾਰੂ ਆ ਯਾਰ।
ਡੋਲ। ਇਹਦਾ ਸਾਹ ਦਾਰੂ ਦੇ ਨਾਲ ਨੂੰ ਕਿਵੇਂ ਭਾਈਦਾ ਓਏ ਵਿਚੋਲਿਆ। ਇਹ ਤੇ ਓਏ ਐ ਕਰ ਵਿਚੋਲਿਆ, ਉਰੇ ਆ ਤੂੰ, ਉਰੇ ਆ, ਆਪਾਂ ਕੰਮ ਦੀ ਗੱਲ ਕਰੀਏ ਜਵਾ।
ਅੱਧੀ ਤਾਂ ਮੇਰੇ ਤੇ ਡੋਲਤੀ ਯਾਰ।
ਇਹਨੂੰ ਨਾ ਛੇੜਿਓ।
ਇਹਨੂੰ ਛੇੜ ਦੇ, ਹੋਰ ਬੋਤਲ ਪਈ ਆ, ਉਹਨੂੰ ਦੇ ਮੁੰਡੇ ਨੂੰ।
ਹਾਂ ਬਾਬਾ
ਉਰੇ ਆ ਤੂੰ, ਇਹਨੂੰ ਤੇਲ ਤਾਂ ਆਪ ਹੀ ਕੱਢ ਲੈਣਗੇ ਇਹ।
ਖਾਲੀ ਬੋਤਲ।
ਹਾਂ।
ਤੂੰ ਐਂ ਕਰ, ਤੂੰ ਕੁੜੀ ਵਾਲ ਨੂੰ ਫੋਨ ਲਾ ਕੇ ਠੋਰ ਤਾਂ ਲੈ ਮੇਰੇ ਸਾਲਿਆਂ ਨੂੰ, ਕਿਤੇ ਹੁਣ ਆਪਾਂ ਇਹ ਤਾਂ ਲੇਟ ਹੋ ਰਹੇ ਬਹੁਤ ਹੋ ਗਏ, ਕਿਤੇ ਘਰੇ ਬੱਗੇ ਹੋਣ।
ਓਏ ਤੂੰ ਕਿਉਂ ਘਬਰਾਈ ਜਾਂਦਾ? ਕੁਝ ਨਹੀਂ ਹੁੰਦਾ, ਆਪਾਂ ਹੀ ਲੈ ਕੇ ਆਉਣੀ ਆ ਕੁੜੀ।
ਮੈਂ ਤਾਂ 2 ਮਿੰਟ ਦਿਲ ਦਿਲ ਘਾਉ ਮਾਉ ਕਰ ਗਿਆ ਮੇਰਾ।
ਓਏ ਨਹੀਂ ਨਹੀਂ, ਆਪਾਂ ਹੀ ਲਿਆਉਣੀ ਆ।
ਅੱਛਾ ਚੱਲ ਫਿਰ ਦੇਖ ਲੈ, ਤੇਰੀ
ਹੋਰ
ਉਹ ਤੁਸੀਂ ਬੈਠੋ ਬੈਠੋ, ਅਸੀਂ ਤੇ ਕੱਢ ਲੈ, ਬੈਠੋ ਬੈਠੋ।
ਜ਼ਿੰਮੇਵਾਰੀ ਹੁਣ। ਕੱਢ ਲਓ ਕੱਢ ਲਓ, ਕੱਢਣਾ ਕੱਢ ਲਓ।
ਕੱਢੀ ਸਿਰਾ ਕਰ, ਕੱਢੀ ਲਾ ਸਿਰਾ
ਬੈਠ ਬਾਬਾ ਫਿਰ
ਓਏ ਲੈ ਲੈ ਭਾਈ, ਲੈ ਤੇਲ ਬੋਤਲ।
ਢੱਕਣ ਲਾ ਦੇ। ਓਏ ਭਾਈ ਇਹਨੇ ਮੂਡ ਨਹੀਂ ਪਾ ਹੁੰਦੇ ਨੇ। ਉਹ ਭਾਈ ਤੇਲ ਪਿਆ ਨਹੀਂ ਹਾਲ ਤੱਕ।
ਬਸ ਬਾਬਾ ਪਾ ਲਿਆ ਤੇਲ ਤਾਂ, ਬੈਠੋ ਤੁਸੀਂ ਕਰਾਂ, ਇਹ ਤਾਂ ਗਈ ਜਹਾਜ਼ ਹੈ ਇਹ ਤਾਂ।
ਮੈਨੂੰ ਤਾਂ ਬਹੁਤ ਭੁੱਖ ਲੱਗੀ ਆ ਨਾ, ਮੈਂ 2 ਨੰਬਰ ਜਾ ਆਇਆ ਉਧਰ।
ਉਹ ਜਾ ਚੰਗਾ ਸ਼ੇਰਾ ਫਿਰ। ਹੈਂ ਨਾ ਨਾ, ਧੰਨਵਾਦ
ਓਏ ਹੋਰ ਤਾਂ ਨੀ ਚਾਹੀਦਾ ਤੇਲ?
ਨਾ ਨਾ ਬਸ ਸਰ ਜੂਗਾ, ਸਰ ਜੂਗਾ।
ਤੇਰਾ, ਰੱਬ ਰੂਪੀ ਬੰਦਾ ਤੂੰ ਤਾਂ ਜਮਾ।
ਤੇਰਾ ਬਹੁਤ ਧੰਨਵਾਦ ਤੇਰਾ, ਜਿਉਂਦਾ ਰਹਿ।
ਚੰਗਾ ਬਾਬਾ, ਛੇਤੀ ਬਾਜੋ, ਡੀਕਦੇ ਹੋਣੇ ਕੁੜੀ ਵਾਲੇ।
ਹੋਰ ਹੋਰ
ਓ ਭਾਈ ਤੂੰ ਨਾਲ ਬਾਜਾ ਚਾਹ ਪਾਣੀ ਪੀ ਆਈ।
ਹੋਰ ਇੱਥੇ ਰਾਹ 'ਚ ਖੜ ਕੇ ਰਸਤਾ। ਉਹ ਮੈਂ ਬਾਬਾ ਕੰਮ ਜਾਣਾਗਾ।
ਬਸ ਹੁਣ ਉਹਦਾ ਜਾਣੇ ਤਾਂ ਤਿੰਨ ਕੇ ਹੋਇਆ ਉੱਥੇ। ਹਾਂ ਚੰਗਾ ਪੁੱਤ, ਗੇੜਾ ਮਾਰਦਾ ਨਾ ਕਰਾਉਣਾ ਜਾਂਦਾ।
ਆਹ ਜਿਹਾ ਵਧੀਆ ਕੰਮ ਆ ਗਿਆ ਮੌਕੇ ਤੇ। ਉਹ ਵਿਚੋਲਾ ਚਾਰ ਕਾ ਬੋਤਲ ਜੀ ਪਹਿਲਾਂ ਮਾਰ ਜਾ ਸੱਟ, ਅੱਗ ਲੱਗੀ ਪਈ ਅੰਦਰ। ਆਇਆ ਕਰਾਂ।
ਛੱਜੂ ਮੁੰਡਾ ਕੰਮ ਆ ਗਿਆ ਆਪਣੇ।
ਬੈਠੋ ਕਰਾਂ ਤਾਂ ਗਿਆ ਜਹਾਜ਼।
ਉਹਦਾ ਮੁੰਡਾ ਤਾਂ ਐ ਮੰਨ ਵੀ ਰੱਬ ਹੀ ਤੀ, ਰੱਬ ਆਇਆ। ਹਾਂ, ਇਹਦਾ ਰੱਬ।
ਕਹਿੰਦੇ ਕਾਰਜ ਚ ਮਹਾਰਾਜ ਬੋਰਡ ਦਾ।
ਹਾਂ ਨਾ, ਰੱਬ ਲਈ ਫਿਰਦਾ ਸੀ ਮੋਟਰਸਾਈਕਲ।
ਇਹ ਤਾਂ 6 ਸਿਲੰਡਰ ਨੇ, ਇਹ ਤਾਂ ਗਈ।
ਜਿਹੜੇ 6 ਸਿਲੰਡਰ ਨੇ ਹੋਰ ਸਵੇਰ ਦੇ ਇੱਥੇ ਹੀ ਲਈ ਫਿਰੀ ਜਾਂਦੇ ਹੋ।
ਵਿਚੋਲਿਆ ਵਿਚੋਲਿਆ, ਅੱਗ ਲਾ ਦੇ ਅੱਗ ਕਹਿ।
ਅੱਗ ਤਾਂ ਤੇਰੇ ਦਾਰੂ ਪੀਣ ਦੀ ਲੱਗੀ ਪਈ ਐ।
ਓਏ ਆ ਸ਼ੁਕਰਾ ਸ਼ੁਕਰਾ ਮਹਾਰਾਜ, ਚੱਕ ਦੇ ਫੱਟੇ।
ਹੋ ਗਈ ਸਟਾਰਟ? ਚੱਲ ਚੱਲ ਚੱਲ, ਲੈ ਚੱਲ ਲੈ ਚੱਲ
ਗਈ।
ਚੱਲ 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 ਚੱਲ।
ਦੀ ਉਲਟੀ ਆਉਣ ਲੱਗ ਜਾਂਦੀ ਆ, ਕਦੇ ਤੁਹਾਡਾ ਪਿਸ਼ਾਬ ਆਉਣ ਲੱਗ ਜਾਂਦਾ। 2 ਘੰਟੇ ਹੋ ਗਏ ਤੁਰਿਆਂ ਨੂੰ।
ਕੋਈ ਤਾਂ ਤੁਹਾਨੂੰ ਤਾਂ ਨਹੀਂ ਦਿੱਤਾ ਸੀ ਨਾ ਮਾੜਾ ਮੋਟਾ ਖਾਣਾ ਪੀਣਾ ਕੁਛ?
ਨਹੀਂ ਜੀ।
ਦੱਸ ਦਿਓ ਨਾ।
ਨਾ ਬਸ।
ਤੈਨੂੰ ਨਹੀਂ ਵਿਚੋਲਾ, ਇੱਧਰ ਦਾ ਧਰਮ ਪਤਨੀ ਨੂੰ ਪੁੱਛ ਰਿਹਾ ਆਪਦੀ ਨੂੰ।
ਹਾਂ, ਹੁਣ ਮੈਨੂੰ ਕਿਤੇ ਪੁੱਛੇਗਾ? ਹੁਣ ਤੇਰਾ ਕੰਮ ਹੋ ਗਿਆ।
ਨਾ ਨਾ, ਇਹ ਤਾਂ ਤੈਂ ਹੀ ਬਣਾ ਕੰਮ ਤਾਂ।
ਐਂ ਕਰ, ਪਾਣੀ ਗਾਲ ਦੇ ਉਹਨੂੰ, ਆ ਪਾਣੀ ਲੈ ਜਾ।
ਮੈਂ ਕਹਿਣਾ ਵਿਚੋਲਾ ਤੂੰ ਜਾ,
ਓਏ ਉੱਤਰ ਜਾ, ਤੇਰੇ ਕੋਲ ਹੀ ਆ ਕੋਈ ਨਾ, ਹੁਣ ਤਾਂ ਕਿਧਰੇ ਹੀ ਲੈ ਕੇ ਜਾਂਦਾ ਮੈਨੂੰ।
ਉਹ ਮੈਨੂੰ ਉੱਤਰ ਨਾ ਚੜਨਾ ਇਹ ਔਖਾ ਲੱਗਦਾ। ਉਹ ਭਾਈ ਨਾ ਤੇਰੇ ਮੈਂ ਸਿਰ 'ਚ ਮਾਰ ਕੇ ਡਾਂਗ ਤੈਨੂੰ ਇੱਥੇ ਹੀ ਮਾਰ ਜੂੰ। ਤੈਂ ਕਿਉਂ ਜਲੂਸ ਕੱਢਿਆ? ਤੇਰੀ ਭਰਜਾਈ ਕੀ ਸੋਚੂ?
ਓਏ ਜਲੂ, ਓਏ ਗੱਲ ਸੁਣਾ, ਪਕੌੜੇ ਠੰਡੇ ਤੇ ਇੱਕ ਦਾਰੂ ਵਾਲੀ ਪਿਆ ਤਿਆ ਬਣ ਗਿਆ।
ਸਾਲਾ ਦਾਰੂ ਦਾ ਲਾਲਚੀਆਂ ਤਾਂ ਸਵੇਰ ਦਾ ਦਾਰੂ ਦਾਰੂ ਕਰੀ ਜਾਂਦਾ।
ਚੱਲ ਮੈਂ ਆ ਗਿਆ, ਮੂੰਹ ਧੋ ਕੇ ਆ ਗਿਆ।
ਇੱਥੋਂ ਹੁਣ ਕੱਲੀ ਨਹੀਂ ਛੱਡੀ ਜਾਂਦੀ ਉਹ।
ਜੱਜੂਆ, ਤੂੰ ਮੈਨੂੰ ਕਿੰਨਾ ਕੁ ਪਿਆਰ ਕਰਦਾ?
ਹਾਂ, ਪੂਰਾ ਫੁੱਲ ਜਾਣ ਦੇ ਦੂੰ ਤੇਰੇ ਖਾਤਰ।
ਤੇ ਗੱਲ ਸੁਣ ਲੈ ਮੇਰੀ ਇੱਕ, ਮੇਰਾ ਚਿੱਤ ਘੁੰਮ ਮੂੰਹ ਕਰਦਾ, ਮਗਲੇ ਪਾਸੇ ਮੈਂ ਬੈਠੂ, ਤੂੰ ਗਾਹਾਂ ਬਹਿ ਜਾ।
ਲੈ
ਨਾ ਨਾ, ਮੈਂ ਦੇਖ, ਤੂੰ ਮੇਰੀ ਗੱਲ ਸੁਣ ਲੈ, ਅੱਧ ਤੱਕ ਭਰਜਾਈ ਨਾਲ ਬਹਿ ਕੇ ਗਾਹਾਂ ਨੂੰ ਮੈਂ ਬੈਠੂ। ਬਾਈ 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 ਬਾਈ।
ਕਿਉਂ ਇਹ ਰਿਮੋਟ ਵਾਲੀ ਗੱਡੀ ਆ? ਪਹਿਲਾਂ ਤੇਰੀ ਵਾਰੀ ਫਿਰ ਮੇਰੀ ਵਾਰੀ। ਨਾ ਨਾ ਨਾ, ਮੂਰੇ ਬੈਠ, ਮੈਂ ਮੌਰਾਂ 'ਚ ਮਾਰੂੰ ਡਾਂਗ। ਚੱਲ ਮੂਰੇ।
ਟੀਵੀ ਦੇਖ ਕੇ ਬਦਲ ਗਿਆ,
ਨਾ ਘਰ ਵਾਲੇ ਨੂੰ ਉੱਤੇ ਕੁਛ ਨਹੀਂ ਬਈ ਆਪਾਂ ਨੂੰ ਤਾਂ
ਭੁੱਲ ਗਿਆ ਯਾਰ ਨੂੰ,
ਆਈ ਮੰਨ ਹੈ ਨਾ ਭੁੱਲਿਆ ਤਾਂ ਕਾਹਨੂੰ ਆਂਦਾ।
ਦਿਲ ਤੋੜਤਾ ਅੱਜ ਮੇਰਾ।
ਓਏ ਬਹਿ ਜਾ ਗਾ ਓਏ, ਡੱਕ ਕੇ।
ਮਾਰਦਾ
ਹਾਂ ਹੋਰ ਕੀ ਹੈ ਇਹ? ਇਹ ਤੋਂ ਬਾਅਦ ਡਾਂਗ ਸਿੱਟੂ ਸਿਰ 'ਚ। ਚੱਲ ਬੈਠੋ ਤਾਂ ਪੀ ਕੇ ਦਾਰੂ ਹੀ ਝੱਗ ਡੇਗਣ ਲੱਗ ਜਾਣਗੇ।
ਆ ਜਾ, ਬਹਿ ਗਿਆ ਫਿਰ। ਗਾਲਾਂ ਕਿਉਂ ਕੱਢਦਾ?
ਨਾਲੇ ਦਾਰੂ ਹੀ ਪਰਾਂ ਰੱਖ, ਹਜੇ ਵੀ ਦੇਖ ਲੈ ਦਾਰੂ ਨਹੀਂ ਛੱਡ ਰਿਹਾ।
ਕੀ ਹੋ ਗਿਆ ਸੀ ਬੁੜਿਆ?
ਓਏ ਉਲਟੀ ਲੱਗ ਗਈ ਸੀ ਭਾਈ।
ਉਲਟੀ ਦਾਰੂ ਝੁਲਸੀ ਜਾਂਦਾ, ਉਲਟੀ ਲੱਗਣੀ ਆ।
ਪਤੰਦਰੋਂ ਘੱਟ ਝੁਲਸ ਲਿਆ ਕਰੋ।
ਉਹ ਕਾਹਨੂੰ ਭਾਈ, ਪਕੌੜੇ ਠੰਡੇ ਤੇ ਇੱਕ ਦਾਰੂ ਵੀ ਤਿਆ ਬਣ ਗਿਆ।
ਓਏ ਜਦੋਂ ਪਤਾ ਵੀ ਪਚਦੀ ਨਹੀਂ।
ਉਹ ਭਾਈ ਤਾਂ ਹੁਣ ਗਈ ਹੱਕ ਭਾਈ ਤੂੰ।
ਚੱਲੀਏ ਹੁਣ ਬਾਬਾ।
ਚਲੋ ਚਲੋ, ਹੋਰ ਠੀਕ ਹੋ? ਘਬਰਾਹਟ ਤਾਂ ਨਹੀਂ ਹੁੰਦੀ ਜੀ ਤੁਹਾਨੂੰ?
ਹਾਂਜੀ, ਮੈਂ ਠੀਕ।
ਦੱਸ ਦੇ ਵਸਿਆ, ਆਪਣੇ ਘਰ ਦਾ ਕੰਮ ਆ ਹੁਣ ਤਾਂ।
ਠੀਕ ਹੈ।
ਚੱਲ ਚੱਲ ਵਿਚੋਲੇ, ਹੱਕ ਦੇ ਕਰਾਂ ਯਾਰ, ਘਰੇ ਲੈ ਚਲੋ ਮੈਨੂੰ ਛੇਤੀ।
ਲਈ ਬਾਬਾ, ਪਿੰਡ ਦੀ ਜੂਹ ਚ ਵੜ ਗਏ।
ਅੱਛਾ ਜੀ, ਬਸ ਚੱਕੀ ਚੱਲ ਗੱਡੀ ਫਿਰ।
ਹਾਂ, 1 ਕਿਲੋਮੀਟਰ ਰਹਿ ਗਿਆ ਪੂਰਾ ਪਿੰਡ।
ਬਾਬਾ ਚੱਕੀ ਚੱਲ।
ਸੱਜੂ
ਬਸ 10 ਮਿੰਟਾਂ 'ਚ ਘਰੇ ਮਾਰੂੰ ਗੱਡੀ।
ਠੀਕ ਹੈ।
ਸੱਜੂ ਸੱਜੂ, ਭਰਜਾਈ ਦੇ ਸਹੁਰੇ ਦਾ ਪਿੰਡ ਆ ਗਿਆ।
ਹਾਂ ਭਾਈ ਨੇ। ਅੱਛਾ ਜੀ, ਆਏ ਹਾਏ ਚਾਉ ਚੜੀ ਜਾਂਦਾ ਨਾ।
ਹਾਂ, ਮੈਂ ਸੌਂਦਾ ਵੀ ਬੈਠ ਪਰ ਖਾਈ ਚੰਗਾ।
ਓਏ ਸੌਂ ਜਾ। ਓਏ ਸੱਚ ਵਿਚੋਲਿਆ, ਰੋਕੀ ਗੱਡੀ ਰੋਕੀ ਮਾੜੀ ਜੀ।
ਕੀ ਹੋ ਗਿਆ ਹੁਣ?
ਓਏ ਆਪਾਂ ਇੱਕ ਕੰਮ ਤਾਂ ਭੁੱਲ ਹੀ ਗਏ, ਆਪਾਂ ਤਾਂ ਇਹ ਫੋਟੋ ਨਹੀਂ ਖਿੱਚਿਆ ਕੋਈ।
ਉਹ ਫੋਟੋਆਂ ਕੀ ਕਰਾਉਣੀਆਂ ਨੇ, ਤੇ ਹੁਣ ਤਾਂ ਤੇਰੀ ਆਪਦੀ ਫੋਟੋ ਦੇ ਹਾਰ ਚਾੜਨ ਵਾਲਾ ਟਾਈਮ ਹੋਇਆ ਪਿਆ।
ਉਹ ਨਹੀਂ ਆਏ ਕਿਹਨੂੰ ਬੋਲਦਾ ਐ, ਆਪ ਫੋਟੋਆਂ ਖਿੱਚਣੀਆਂ ਪੈਣਗੀਆਂ। ਮੈਂ ਤਾਂ ਪਹਿਲਾਂ ਨੇ ਵਿਆਹ 'ਚ ਵੀ ਨਹੀਂ ਖਿਚਾਈਆਂ ਯਾਰ, ਮੇਰਾ ਤਾਂ ਚੌ ਵਿੱਚ ਰਹਿ ਗਿਆ ਸਾਰਾ। ਚਲੋ ਖਿੱਚ ਫੋਟੋਆਂ ਜਾ।
ਜੀ ਜੀ ਤਾਂ ਮੇਰਾ ਵੀ ਕਰਦਾ ਫੋਟੋਆਂ ਜਿਹੀਆਂ ਕਰਾਉਣ ਨੂੰ, ਉਹ ਕੰਧ ਤੇ ਲੱਗੇ ਨਾ ਸੋਹਣੀਆਂ ਵਾਲੀਆਂ ਲੱਗਦੀਆਂ ਨੇ।
ਕਿਆ ਮੰਨਦਾ, ਸਭ ਨੇ ਸੋਚ ਹੀ ਬਾਲੀ ਮਿਲਦੀ ਹੈ ਜੀ ਯਾਰ। ਆਏ ਫਿਰ ਚੱਲ ਖਿੱਚ ਜਾਣੀਆਂ ਫੋਟੋਆਂ ਜਾਂ ਬਾਹਰ ਆ ਜਾ ਕਰਾਂ, ਆ ਜਾ।
ਚਲੋ ਫਿਰ ਤੁਹਾਡਾ ਪਹਿਲਾਂ ਜੂੜ ਵੱਢਾਂ ਮੈਂ।
ਲੈ ਇਹ ਕਿਹੜਾ ਸਿੱਧੇ ਮੂੰਹ ਬੋਲਦਾ ਹੈ, ਉਹ ਤਾਂ ਗੱਲ ਹੈ।
ਹਾਂ, ਕਾਹਤੋਂ ਬੋਲਦਾ?
ਆ ਉਹ ਭਾਈ ਨਾ ਪਰਾਂ ਹੋ ਯਾਰ, ਤੂੰ ਟੱਕਿਆ ਸਾਡਾ ਡਾਂਗ ਸਾਡਾ ਬਾਹਰ ਤਾਂ
ਸੱਜੂ ਬਾਈ, ਸੱਜੂ ਪਿੰਡ ਆ ਗਿਆ ਬਾਈ।
ਉਹ ਤਪਾ ਰੱਖਿਆ, 3 ਘੰਟੇ ਹੋ ਗਏ ਤੁਹਾਨੂੰ ਪੈਸ ਤੋਂ ਤੁਰਿਆ ਨੂੰ।
ਨਿਕਲਣੇ ਤੇ ਇੱਧਰ ਹੀ ਨਿਕਲ ਜਾਓ।
ਮੇਰੀ ਗੱਲ ਸੁਣੋ, ਫੋਟੋ 'ਚ ਡਾਂਗ ਦਾ ਕੀ ਕੰਮ ਹੈ?
ਇਹ ਡਾਂਗ ਇਤਿਹਾਸਕ ਡਾਂਗ ਹੈ ਜੀ ਇਹ, ਇਹਨੂੰ ਨੀ ਕੁਛ ਕਹਿਣਾ ਆਪਾਂ ਨੇ। ਇੱਧਰ ਨਿਕਲ ਚਲੋ, ਚਲੋ ਕੋਈ ਨਹੀਂ ਹੁੰਦਾ।
ਬਾਈ ਸੱਜੂ, ਸੱਜੂ ਉਹ ਪਿੰਡ ਆਇਆ, ਕੂਕ ਮਾਰਦਾ।
ਹਾਂਜੀ ਕੁਛ ਮਰਜ਼ੀ ਮਾਰੀ ਆ, ਇਸ ਤਾਂ ਫੋਟੋਆਂ ਖਿੱਚਦੇ ਆ ਭਾਈ।
ਅਜੇ ਪਿੰਡ ਆਇਆ ਨਹੀਂ।
ਲੈ ਚਲੋ ਸਾਡੇ ਬਣਾ ਇੱਥੋਂ ਖਿੱਚੇ ਸੀ ਫੋਟੋਆਂ ਵਧੀਆ ਬਣਾਈ। ਮੈਂ ਆਉਣਾ, ਚਲੋ ਜੀ ਪਾਇਨ ਬਾਗ ਚਲੋ। ਉਹ ਦੇਖੋ ਦੇਖੋ, ਸੌਰੀ ਸੌਰੀ ਹੋ ਗਈ। ਹਾਏ ਹਾਏ ਕੀ ਕਰੀਏ, ਆ ਹੁਣ ਚੌਈ ਵਾਲਾ ਹੈ।
ਉਹ ਮੋਢੇ ਤੇ ਹੱਥ ਰੱਖ ਕੇ ਕਾਹਨੂੰ ਤੁਰਦਾ, ਹੱਥ 'ਚ ਹੱਥ ਫੜ ਕੇ
ਅੱਛਾ ਫਿਰ
ਐ ਹੱਥ
ਤੁਰ।
ਅੱਛਾ ਐ
ਹੱਥ ਪਾਉ ਗੱਲ ਚ।
ਐਵੇਂ।
ਹੁਣ ਮੇਰਾ ਹੁਣ ਉਮਰ ਥੋੜੀ ਹੋਇਆ ਨਾ ਹੈ ਭਾਈ ਨਾ, ਤੈਨੂੰ ਹਿਸਾਬ ਹੈ ਨਾ, ਕੋਈ ਨਾ
ਸੱਜੂ ਐ, ਸੱਜੂ ਐ ਬਾਂਹ ਹੱਥ ਮੋਢੇ ਤੇ ਹੱਥ ਐ।
ਮੈਂ ਕਹਿੰਦਾ ਬੁੜਾ ਨਹੀਂ ਲੋਟ ਰਹੂ।
ਨਾ ਇਹਨੂੰ ਪਤਾ ਨਾ ਖਸਾਬੀ ਨੂੰ।
ਹਾਂ ਓਏ, ਤੇ ਆਹ ਤੇਰੀ ਆਈ ਜਿਹੜੀ ਆਹ ਕਹਿੰਦੇ ਨੇ ਸੂੰਡੀ ਸਾਂਡੀ ਜਿਹੜੀ ਤਾਂ ਕਰਤੀ ਸੀ ਯਾਰ। ਹਾਂ, DAP ਕਰ ਦਾਂਗੇ, ਇਹ ਗੱਲ ਤੇਰੀ ਮੰਨੀ ਮੈਂ। DAP ਵਾਲੀ ਭਾਲ ਸਪਰੇ ਹੁਣ ਯਾਰ, ਮੱਕੀ ਜੀ ਖੜੀ ਪਈ ਆ ਮੇਰੇ ਸਾਲੇ ਦੀ, ਘੱਗ ਬਾਹਲੀ ਪੈਣ ਲੱਗੀ। ਹਾਂ ਠੀਕ ਹੈ, ਠੀਕ, ਚੱਲ ਠੀਕ ਹੈ, ਮੈਂ ਤੈਨੂੰ ਕਰਦਾ ਕਰਦਾ। ਚੰਗਾ ਚੰਗਾ ਹਰਜੀਤ। ਹਲੇ ਕੌਣ ਨੇ ਹੋਵੇ ਜੇਠ ਹਾੜ ਚ ਕਿਹੜਾ ਵਿਆਹੀ ਆਉਂਦਾ ਅੱਜ? ਮੈਂ ਕਹਿੰਦਾ ਛੱਜੂ ਬਾਬਾ ਉਹ ਇਹ ਭੈਣ ਦੀ ਚਾੜਦਾ ਚੰਦ ਮੈਂ ਲੱਗਦਾ ਅਮਨ ਦੇ ਬੁੜੇ ਨੇ ਤਾਂ। ਹੈਲੋ।
ਹੈਲੋ।
ਓਏ ਕਿੱਥੇ ਓਏ?
ਨਾਨਕੀ ਗਿਆ ਹੋਇਆ।
ਸਾਲੇ ਨਾਨਕੀ ਕੀ ਅੰਬ ਨੇਗੇ, ਤੇਰੇ ਬੁੜੇ ਨੇ ਤਾਂ ਚਾੜਤਾ ਚੰਦ।
ਕੀ ਓਏ?
ਓਏ ਮੇਰੇ ਆ ਸਾਲਕੜੇ ਦਾ ਵਿਆਹ ਕਰਾਈ ਫਿਰਦਾ ਉਹ, ਫਿਰਦਾ ਉਹ ਦੇਖ ਤੇਰੀ ਨਵੀਂ ਮੰਮੀ ਨਹੀਂ।
ਕਰਤਾ ਉਹੀ ਕੰਮ ਫਿਰ।
ਹੋਰ ਆਹ ਆਪਣੇ ਇੱਧਰ ਨਾਲੇ ਨਾਲੇ ਆਉਂਦੇ ਨੇਗੇ, ਫੋਟੋ ਕਰਾਈਂਦੇ ਉਰੇ ਖੜਾ ਬਾਹਾਂ 'ਚ ਬਾਹਾਂ ਪਾਈ ਖੜਾ ਉਹਦੇ ਨਾਲ ਤਾਂ।
ਆਉਣਾ ਬਸ ਆਉਣਾ।
ਨਾ ਹਜੇ ਖੜ ਜਾ, ਇਹ ਬਾਅਦ ਚੋਂ ਆਈ ਆਉਣਾ ਕਿ ਮੈਂ।
ਓਏ ਆ ਗਿਆ, ਤੂੰ ਫੋਨ ਕੱਟ, ਆ ਗਿਆ, ਹੁਣੀ ਆ ਗਿਆ। ਇਹ ਸਾਧ ਨੇ ਚਾੜਤਾ ਉਹੀ ਚੰਦ। ਉਹ ਕਿੱਥੇ ਆ ਮਾਮਾ?
ਉਹ ਚੱਕ ਲੈ ਫੋਨ। ਹਾਂ ਮਾਮੇ, ਕਿੱਥੇ ਐ? ਓਏ ਹੁਣ ਦਾ ਚਾੜ ਤਾਂ ਬੜੇ ਖੁੰਡ ਨੇ ਕਰਾ ਲਿਆ ਵਿਆਹ, ਲਿਆ ਘਰੇ ਆ, ਸ਼ਹੀਦੀ ਆ ਜਾ ਘਰੇ। ਨਾਲੇ ਬੰਦੇ ਬੰਦੇ ਸਾਦੇ ਲੈ ਹੁਣ ਜਿਹੜੇ ਤੇਰੇ ਪੰਚਾਇਤ ਪੰਚੂਤ ਵਾਲੇ ਨੇ, ਹੁਣ ਤਾਂ ਜਾ ਕੇ ਵੱਢਾਂਗੇ, ਸਿੱਧੀ ਜਿਹੀ ਗੱਲ ਨਿਬੇੜਾਂਗੇ ਹੁਣ ਤਾਂ। ਨਾ ਮੇਰਾ ਬਲੱਡ ਪਤਾ, ਮੈਂ ਛੇਤੀ ਘਰੇ ਆ ਜਾ ਬਸ, ਤੂੰ ਆ ਜਾ। ਡਾਂਗ ਤੂੰ ਮੇਰੀ ਭੈਣ।